ਬਾਪੂ ਜੀ, ਠੀਕ ਹੋ? ਵਾਹਿਗੁਰੂ। ਇਹਨਾਂ ਨੇ ਕਿੰਨੇ ਕੁ ਸਾਲ ਕੱਢਤੇ ਜੀ ਉਰੇ? ਕਿੰਨੇ ਕੁ ਸਾਲ?
12-13 ਸਾਲ ਹੋ ਗਏ ਜੀ ਇਹਨੂੰ।
ਅੱਛਾ ਜੀ।
ਵੱਧ ਬੇਸ਼ੱਕ ਉਹਨਾਂ ਨੇ, ਘੱਟ ਨਹੀਂ ਹੈਗੇ।
ਅੱਛਾ ਜੀ, ਬਸ ਇੱਕਣੇ ਰਹਿੰਦੇ ਨੇ ਰੋਡ ਤੇ ਜੀ।
ਉਹਨਾਂ ਬਾਹਲੇ ਔਖਾ ਨਾ ਕੋਈ ਹੋਰ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਇਸ ਟਾਈਮ ਅਸੀਂ ਨਾਭੇ ਸ਼ਹਿਰ ਦੇ ਵਿੱਚ ਖੜ੍ਹੇ ਹਾਂ ਜੀ। ਮਹਿਸ ਗੇਟ ਆ ਜੀ ਇਹ। ਆਜੋ ਫੌਜੀ ਸਾਹਿਬ। ਔਰ ਮਹਿਸ ਗੇਟ ਦੇ ਵਿੱਚ ਖੜ੍ਹੇ ਹਾਂ ਜੀ। ਇੱਥੇ ਇੱਕ ਬਜ਼ੁਰਗ ਨੇ ਜੀ, ਜਿਨ੍ਹਾਂ ਨੇ ਕਈ ਸਾਲ, ਮਤਲਬ ਵਿਕਾਸ ਵੀਰੇ, ਕਿੰਨਾ ਕੁ ਟਾਈਮ ਕੱਢਤਾ ਹੋਣਾ ਜੀ?
ਹੋ ਗਏ ਮੇਰੇ ਹਿਸਾਬ ਨਾਲ 30-32 ਸਾਲ, ਕਿਉਂਕਿ ਇੰਡੀਅਨ ਬੈਂਕ ਦੇ ਕੋਲੇ ਪਹਿਲਾਂ ਬੈਠਦੇ ਸੀਗੇ।
ਠੀਕ ਹੈ ਜੀ।
ਉਰੇ ਇੰਡੀਅਨ ਬੈਂਕ 30 ਕੁ ਸਾਲ ਤਾਂ ਮੈਨੂੰ ਹੀ ਹੋ ਗਏ ਦੇਖਦੇ।
ਠੀਕ ਹੈ ਜੀ, ਠੀਕ ਹੈ ਜੀ। ਠੀਕ ਹੈ ਜੀ। ਹੁਣ ਤੁਸੀਂ ਆਪ ਜੀ ਮਹਿਸੂਸ ਕਰਿਓ ਘਰਾਂ ਦੇ ਵਿੱਚ ਜਾ ਕੇ, ਤੁਸੀਂ ਜਦੋਂ ਘਰਾਂ 'ਚ ਪੈਂਦੇ ਹੋ ਸੰਗਤ ਜੀ, ਠੰਡ ਕਿੰਨੀ ਆ, ਹੀਟਰ ਤੱਕ ਲਾਏ ਜਾਂਦੇ ਨੇ, ਪਰਦੇ ਤੱਕ ਲਾਏ ਜਾਂਦੇ ਨੇ, ਪਰ ਇਹ ਬਜ਼ੁਰਗ ਸੜਕਾਂ ਤੇ ਜਿਹੜਾ ਟਾਈਮ ਕੱਟ ਰਹੇ ਨੇ, ਕੋਈ ਕਿਸਮਤ ਦਾ ਹੀ ਇਹੋ ਜਿਹਾ ਗੇੜ ਲਾ ਲਓ। ਤੁਸੀਂ ਦੇਖੋ, ਇੱਕੋ ਭੂਰੇ ਦੇ ਵਿੱਚ ਬਜ਼ੁਰਗਾਂ ਨੂੰ ਤਾਂ ਵੈਸੇ ਵੀ ਜਿਹੜੀ ਠੰਡ ਲੱਗਦੀ ਹੁੰਦੀ ਹੈ ਜੀ, ਔਰ ਇਸੇ ਭੂਰੇ ਦੇ ਵਿੱਚ ਇਹਨਾਂ ਦਾ ਸਰੀਰ ਨੂੰ ਕੀ ਪ੍ਰੋਬਲਮ ਆ, ਤੁਰ ਨਹੀਂ ਸਕਦੇ? ਬਾਪੂ ਜੀ, ਤੁਹਾਡਾ ਕੀ ਨਾਮ ਆ? ਨਾਮ ਕੀ ਆ ਤੁਹਾਡਾ? ਨਾਮ ਕੀ ਆ ਜੀ? ਆ ਦੇਖੋ ਤੁਸੀਂ। ਹਾਂਜੀ, ਨਾਮ ਕੀ ਆ ਜੀ ਤੁਹਾਡਾ ਨਾਮ? ਹਾਂਜੀ, ਹਾਂਜੀ, ਪੇ ਕੀ ਨਾਮ ਲੈਂਦੇ ਨੇ ਜੀ?
ਕੀ ਬਾਬਾ ਜੀ, ਕੀ ਨਾਮ ਆ? ਪੇਦ।
ਆ ਤਾਰਿਓ ਜੀ, ਆ ਤਾਰਿਓ ਮਾੜਾ ਜਿਹਾ, ਲੱਤਾਂ ਦੇਖੀਏ ਜੀ ਆਪਾਂ। ਓ ਵਾਹਿਗੁਰੂ, ਆ ਦੇਖਿਓ ਸੰਗਤ ਜੀ, ਆ ਤਾਰ ਦੋ, ਤਾਰ ਦੋ, ਤਾਰ ਦੋ, ਕੋਈ ਗੱਲ ਨਹੀਂ। ਆਹ ਹਾਲਾਤ ਨੇ ਬਜ਼ੁਰਗਾਂ ਦੇ, ਇਸ ਹਾਲਾਤ, ਤਾਰ ਦੋ, ਤਾਰ ਦੋ, ਇੱਕ ਮਿੰਟ ਤਾਰ ਦੋ। ਤੁਸੀਂ ਦੇਖੋ ਕੁੜਤਾ ਕਿੰਨਾ ਕੁ ਟਾਈਮ ਦਾ ਗੰਦਾ ਹੋਣਾ ਜੀ, ਔਰ ਜਟਾਂ ਬਣ ਚੁੱਕੀਆਂ ਨੇ। ਅਸਲ ਗੱਲ ਨਾ ਜੀ ਠੰਡ, ਮਤਲਬ ਬੜੇ ਬੜੇ ਬੰਦਿਆਂ ਦੀ ਜਿਹੜੀ ਜਾਨ ਲੈ ਲੈਂਦੀ ਆ ਠੰਡ। ਆਪ ਜੀ ਦੇਖ ਰਹੇ ਹੋ ਇਹ ਠੰਡ ਦੇ ਵਿੱਚ ਕਿਵੇਂ ਰਹਿੰਦੇ ਹੋਣਗੇ, ਤੁਸੀਂ ਅੰਦਾਜ਼ਾ ਲਾਇਓ ਸਾਰੇ ਭੈਣ ਭਰਾ ਆਪਣੇ ਆਪਣੇ ਘਰਾਂ 'ਚ। ਵਾਲਾਂ ਦੀਆਂ ਵੀ, ਕੇਸਾਂ ਦੀਆਂ ਜਟਾਂ ਬਣ ਗਈਆਂ ਔਰ ਕੁੜਤਾ ਪਜਾਮਾ, ਇੱਕ ਵੀ ਜੈਕਟ ਨਹੀਂ ਹੈਗੀ, ਇੱਕ ਵੀ ਸਵੈਟਰ ਨਹੀਂ ਹੈਗਾ ਜੀ। ਛੱਡ ਦਿਓ ਬਾਪੂ ਜੀ, ਛੱਡ ਦਿਓ, ਛੱਡ ਦਿਓ। ਆ ਤੁਸੀਂ ਦੇਖ ਰਹੇ ਹੋ।
ਪੈਸੇ ਪੂਸੇ ਵੀ ਕੋਈ ਦੇ ਕੇ ਜਾਂਦਾ ਜੀ, ਲੋਕ ਹੀ ਚੱਕ ਕੇ ਲੈ ਜਾਂਦੇ ਨੇ।
ਠੀਕ ਆ, ਠੀਕ ਆ, ਠੀਕ ਆ ਜੀ। ਵਾਹਿਗੁਰੂ, ਵਾਹਿਗੁਰੂ, ਸੱਚਾ ਪਾਤਸ਼ਾਹ ਮੇਰੇ ਦਾਤੇ। ਔਰ ਇਦਾਂ ਦੇ ਬਜ਼ੁਰਗ ਤੁਹਾਡੇ ਆਲੇ ਦੁਆਲੇ ਪਤਾ ਹੀ ਨਹੀਂ ਕਿੰਨੇ ਕੁ ਹੋਣੇ ਜੀ, ਜਿਨ੍ਹਾਂ ਨੂੰ ਤੁਹਾਡੇ ਸਹਾਰੇ ਦੀ ਲੋੜ ਆ। ਸੰਗਤ ਜੀ, ਤੁਸੀਂ ਜ਼ਰੂਰ ਮਦਦ ਕਰਿਆ ਕਰੋ। ਆਹ ਦੇਖੋ ਤੁਸੀਂ, ਇੱਕੋ ਕੁੜਤੇ ਦੇ ਵਿੱਚ ਜਿਹੜਾ, ਮੈਂ ਕਹੂੰਗਾ ਪਿੱਛੇ ਹੋ ਕੇ ਸੰਗਤ ਨੂੰ, ਇੱਕੋ ਕੁੜਤੇ ਦੇ ਵਿੱਚ ਸਮਾਂ ਜਿਹੜਾ ਬਜ਼ੁਰਗਾਂ ਨੇ। ਬਾਪੂ ਜੀ, ਤੁਸੀਂ ਕੀ ਨਾਮ ਦੱਸਿਆ? ਤੁਹਾਡਾ ਕੀ ਨਾਮ ਦੱਸਿਆ? ਨਾਮ ਕੀ ਹੈ ਜੀ? ਹਾਂਜੀ, ਹਾਂਜੀ, ਬੇਰਪਾਲ, ਵੀਰਪਾਲ। ਹਾਂਜੀ, ਹਾਂਜੀ, ਵੀਰਪਾਲ, ਵੀਰਪਾਲ ਜੀ, ਵੀਰਪਾਲ, ਵੀਰਪਾਲ ਬਜ਼ੁਰਗ ਆਪਣਾ ਨਾਮ ਦੱਸਦੇ ਨੇ ਜੀ। ਕਈ ਕਈ ਵਾਰੀ ਤਾਂ ਇਦਾਂ ਹੁੰਦਾ ਸੰਗਤ ਜੀ, ਤੇ ਕਈ ਕਈ ਵਾਰੀ ਤਾਂ ਬੱਚੇ ਤੱਕ ਆਪਣੇ ਬਜ਼ੁਰਗਾਂ ਨੂੰ ਸੜਕਾਂ ਤੇ ਛੱਡ ਜਾਂਦੇ ਨੇ। ਸਾਨੂੰ ਤਾਂ ਆਮ ਦੇਖਣ ਨੂੰ ਮਿਲਦੀਆਂ ਨੇ ਇਹ ਚੀਜ਼ਾਂ।
ਔਰ ਨਾਭੇ ਸ਼ਹਿਰ ਦੇ ਵਿੱਚ ਇੰਨਾ ਹੀ ਸਮਾਂ ਮੈਂ ਕਹੂੰਗਾ ਇੱਕ ਵਾਰੀ ਜਿਹੜਾ ਮਹਿਸ ਗੇਟ ਦਿਖਾ ਦਿੱਤਾ ਜਾਵੇ। ਬਹੁਤ ਸੰਗਤ ਇੱਥੋਂ ਦੀ ਗੁਜ਼ਰਦੀ ਆ, ਬਹੁਤ ਭੈਣ ਭਰਾ। ਅਸੀਂ ਬੇਨਤੀ ਕਰਾਂਗੇ ਸਾਰੇ ਭੈਣ ਭਰਾਵਾਂ ਦੇ ਅੱਗੇ ਵੀ ਇੱਦਾਂ ਦੇ ਬਜ਼ੁਰਗਾਂ ਦੀ ਜ਼ਰੂਰ ਮਦਦ ਕਰਿਆ ਕਰੋ। ਆਪਣੇ ਆਲੇ ਦੁਆਲੇ ਬਹੁਤ ਐਸੇ ਟਿਕਾਣੇ ਹੁੰਦੇ ਨੇ ਜਿੱਥੇ ਪੈਣ ਦੇ, ਇਹਨਾਂ ਦੀ ਜ਼ਰੂਰ ਮਦਦ ਕਰਿਆ ਕਰੋ। ਆਪਣੇ ਆਲੇ ਦੁਆਲੇ ਜ਼ਰੂਰ ਧਿਆਨ ਰੱਖਿਆ ਕਰੋ। ਅਸੀਂ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ lachkani ਪਿੰਡ ਦੇ ਵਿੱਚ ਇੱਕ ਆਸ਼ਰਮ ਬਣਾ ਰਹੇ ਹਾਂ ਜੀ, ਜਿੱਥੇ 100 ਕੁ ਦੇ ਕਰੀਬ ਐਸੇ ਰੱਬੀ ਰੂਹਾਂ ਰਹਿੰਦੀਆਂ ਨੇ ਜਿਨ੍ਹਾਂ ਦੇ ਆਹ ਹਾਲਾਤ ਬਣ ਚੁੱਕੇ ਸੀਗੇ ਜੀ। ਇੱਦਾਂ ਦੇ ਰੱਬੀ ਰੂਹਾਂ ਦਾ ਉੱਥੇ ਘਰ ਬਣ ਰਿਹਾ ਸੰਗਤ ਜੀ। ਔਰ ਸਾਨੂੰ ਇੱਦਾਂ ਵੀਰ ਇਤਲਾਹ ਦਿੰਦੇ ਨੇ, ਜਿਹੜੇ ਜ਼ਿਆਦਾ ਨੀਡੀ, ਜਿਹੜੇ ਜ਼ਿਆਦਾ ਲੋੜਵੰਦ ਵੀਰ ਹੁੰਦੇ ਨੇ ਜਾਂ ਬਜ਼ੁਰਗ ਹੁੰਦੇ ਨੇ, ਉਹਨਾਂ ਨੂੰ ਲਿਆਂਦਾ ਜਾਂਦਾ। ਅੱਧੇ ਥੋੜ੍ਹੇ ਬਿਮਾਰ ਜਾਂ ਸੜਕਾਂ 'ਤੇ ਬਹੁਤ ਵੀਰ ਨੇ ਜਿਹੜੇ ਭੱਜੇ ਫਿਰਦੇ ਨੇ, ਉਹਦੀ ਗਿਣਤੀ ਬਹੁਤ ਜ਼ਿਆਦਾ ਜੀ। ਮਤਲਬ ਓਡੇ ਵੱਡੇ ਹਜੇ ਆਸ਼ਰਮ ਨਹੀਂ ਹੈਗੇ, ਪਰ ਜਿਹੜੇ ਇੱਦਾਂ ਦੇ ਬਜ਼ੁਰਗ ਨੇ, ਆਪ ਜੀ ਦੇਖ ਰਹੇ ਹੋ ਕੰਬਲ ਵੀ ਜਿਹੜਾ ਪੱਟ ਚੁੱਕਿਆ, ਕੰਬਲ ਨੂੰ ਵੀ ਅੱਗ ਲੱਗੀ ਵੀ ਆ। ਮਤਲਬ ਇਸ ਹਾਲਾਤਾਂ ਦੇ ਵਿੱਚ ਜਿਹੜਾ ਜੀਵਨ ਕੱਟਣਾ, ਕੋਈ ਪੈਸੇ ਦੇ ਜਾਂਦਾ ਬਾਲਟੀ ਦੇ ਵਿੱਚ, ਔਰ ਬਾਈ ਜੀ ਨੇ ਦੱਸਿਆ ਵੀ ਕੋਈ ਚੱਕ ਕੇ ਲੈ ਜਾਂਦਾ। ਵੀਰੇ ਕੌਣ, ਮਤਲਬ ਇਹਨਾਂ ਬਾਰੇ ਡਿਟੇਲ, ਤੁਸੀਂ ਇਹਨਾਂ ਨੂੰ ਉਰੀ ਦੇਖ ਰਹੇ ਹੋ ਜੀ?
ਹਾਂਜੀ, ਉਰੀ ਦੇਖ ਰਹੇ ਹਾਂ ਜੀ। ਹੁਣ ਸਵੇਰੇ ਨਾ ਆਹ ਸ਼ੂਜ਼ ਵੀ ਮੈਂ ਪਵਾਏ ਨੇ ਜੀ ਇਹਨਾਂ ਦੇ,
ਕੁੱਟ ਜਾਂਦੇ ਨੇ ਨਸ਼ੇੜੀ ਜੀ, ਪਤਾ ਲੱਗਿਆ।
ਹੈ ਜੀ।
ਪੈਰਾਂ ਵਿੱਚ ਸ਼ੂਜ਼ ਵੀ ਮੈਂ ਪਵਾਏ ਨੇ।
ਅੱਛਾ ਜੀ।
ਤੇ ਸਵੇਰੇ ਸ਼ਾਮ ਦੋ ਟਾਈਮ ਚਾਹ ਪਿਲਾਉਣੇ ਆ ਜੀ ਇਹਨੂੰ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਦੋ ਟਾਈਮ।
ਠੀਕ ਹੈ,
ਹੁਣ ਵੀ ਬਲਕਿ ਪਹਿਲਾਂ ਪਿਲਾ ਤੀ ਉੱਥੇ, ਫਿਰ ਬਾਅਦ ਚ ਆ ਕੇ ਕਹਿੰਦੇ ਵੀ ਚਾਹ ਹੋਰ ਪੀਣੀ ਆ, ਫਿਰ ਦੁਬਾਰਾ ਫਿਰ ਪਿਲਾਈ ਆ ਹੁਣ ਇਹਨਾਂ ਨੂੰ।
ਠੀਕ ਹੈ ਜੀ, ਠੀਕ ਹੈ, ਠੀਕ ਹੈ,
ਉਹ ਡਿਊਟੀ ਤੋਂ ਆ ਰਹੇ ਸੀ, ਦੇਖਿਆ ਮੈਂ ਤਾਂ ਵੀਡੀਓ
ਹਾਂ
ਠੀਕ ਹੈ,
ਪਾਈ ਇਹਨਾਂ ਤੋਂ
ਹਾਂ
ਠੀਕ ਹੈ
ਇਕੱਤਰਿਤ ਕੀਤੀ ਆ ਉਹ।
ਹਾਂਜੀ
ਫੌਜੀ ਸਾਹਿਬ। ਤੇ ਦੂਜੀ ਗੱਲ ਜੀ, ਮਤਲਬ ਇੱਦਾਂ ਦੇ ਬਜ਼ੁਰਗਾਂ ਦੀ ਲੁੱਟ ਮਾਰ ਵੀ ਬਹੁਤ ਹੁੰਦੀ ਹੈ ਜੀ।
ਹਾਂਜੀ ਹਾਂ, ਬਹੁਤ ਜ਼ਿਆਦਾ
ਇਹਦਾ ਪੈਸੇ
ਹਾਂਜੀ
ਜੀ, ਬਹੁਤ ਵਾਰੀ।
ਬਹੁਤ, ਤੁਸੀਂ ਐਂ ਲਾ ਲਓ ਧੁੰਦ।
ਇੱਕ ਦਿਨ ਨਾ ਜੀ ਰਾਤ ਨੂੰ 12:30 ਵਜੇ ਕੈਮਰੇ ਦੇ ਵਿੱਚ ਆਈ, ਦੋ ਮੁੰਡੇ ਆਏ ਮੂੰਹ ਬੰਨੇ ਹੋਏ, ਇਹਨਾਂ ਦੇ ਬਾਬੇ ਜਿੰਨੇ ਹੀ ਪੈਸੇ ਤੇ ਮੂੰਹ
ਜੀ। ਅੱਛਾ ਜੀ ਜੀ। ਵਾਹਿਗੁਰੂ।
ਬੋਰੀ ਬੂਰੀ ਸਾਰਾ ਕੁਝ ਲੈ ਗਏ, ਪੈਸੇ ਕੇ।
ਸਾਰਾ ਕੁਝ ਖੋਹ ਕੇ ਲੈ ਗਏ ਜੀ ਉਹ ਘੜੀਸ ਕੇ ਵੀ ਲੈ ਜਾਂਦੇ ਤੇ ਕਈ ਵਾਰ ਜੀ। ਬਹੁਤ ਵਾਰੀ ਤਾਂ ਇਹਨੂੰ ਕੁੱਟ ਕੇ ਵੀ ਗਏ ਨੇ ਜੀ।
ਬਾਲਾਂ ਤੋਂ
ਕੁੱਟ ਕੇ ਆ ਘੜੀਸ ਕੇ ਲੈ ਕੇ ਗਏ ਨੇ ਇੱਧਰ ਨੂੰ ਆਪਣੀ
ਹਾਂ
ਵਾਹ ਓਏ ਦਰਿੰਦਿਓ, ਦਰਿੰਦਿਓ,
ਦੁਕਾਨ ਮੂਹਰੇ ਕਾਇਮ।
ਹੂੰ
ਕਿੱਥੇ ਤੁਸੀਂ ਜਾਣ ਦੇਣਗੇ ਵਿਕਾਸ ਵੀਰੇ? ਇਹੋ ਜਿਹੇ ਲੋਕ ਕਿਹਨੂੰ ਕਿੱਥੇ ਮੂੰਹ ਦਿਖਾਉਣਗੇ ਰੱਬ ਨੂੰ ਜਾ ਕੇ ਜੀ।
ਬਹੁਤ ਜੀ, ਤੁਸੀਂ ਐਂ ਲਾ ਲਓ ਬਹੁਤ ਲੋਕ ਆਉਂਦੇ ਨੇ ਇਹਨਾਂ ਨੂੰ ਪੈਸੇ ਦੇਣ ਲਈ ਉਰੇ।
ਹਾਂਜੀ,
ਤਾਂ ਮਤਲਬ ਇਸ ਟਾਈਮ ਵੀ ਪਏ ਹੋਣੇ ਇਹਨਾਂ ਦੇ ਪੈਸੇ ਥੋੜੇ ਮੋਟੇ ਉਰੇ।
ਇਸ ਟਾਈਮ ਤਾਂ ਇਹਨਾਂ ਕੋਲੇ
ਹਾਂ,
ਹਾਂ
10-20 ਰੁਪਈਏ ਨੇ ਜੀ।
ਨਾ ਨਾ, ਉਹ ਕਿਸੇ ਨੂੰ ਦਿੱਤੇ ਹੋਏ ਨੇ ਉਰੇ ਦੁਕਾਨਦਾਰ ਲਵੀ ਨੇ ਉਹ।
ਹਾਂਜੀ, ਅੱਛਾ, ਹਾਂਜੀ,
ਪਿੰਗਲਵਾੜੇ ਵਿੱਚ ਜਾਂਦੇ ਨੇ। ਉਹ ਲੋਕ ਗਾਹਾਂ ਨੂੰ ਪਿੰਗਲਵਾੜੇ ਵਿੱਚ ਜਾਂਦੇ ਨੇ ਜੀ, ਜਿਹੜੇ ਇਹੋ ਜਿਹੇ ਲੋਕ ਹੁੰਦੇ ਨੇ।
ਠੀਕ ਹੈ ਜੀ। ਹਾਂਜੀ, ਪਿੰਗਲ, ਹਾਂ ਤੁਹਾਡੀ ਗੱਲ ਅੱਛਾ ਹੁਣ ਮੈਂ ਸਮਝ ਗਿਆ ਜੀ।
ਹਾਂ, ਪਿੰਗਲਵਾੜੇ ਉਹ ਲੋਕਾਂ ਵਾਸਤੇ ਬਣੇ ਪਏ ਨੇ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਇਹਨਾਂ ਦਾ 10-15 ਜੋ
ਮਤਲਬ ਦੇਖੋ ਤੁਸੀਂ
ਜਿਹੋ ਜਿਹਾ
ਵੀ ਹੈਗਾ ਉਰੇ ਪਿਆ।
ਇੱਕ
ਬੂਟਾ ਲਾਉਂਗੇ ਫਲ ਤਾਂ ਉਹੋ ਜਿਹਾ ਮਿਲਣਾ ਹੀ ਮਿਲਣਾ, ਦੇਖੋ।
ਇਨਸਾਨ ਨੂੰ ਕੁੱਟਣਾ ਹੈ ਨਾ ਜੀ, ਮਤਲਬ ਕੋਈ ਹੈ ਜੀ,
ਆਪਣੇ ਲਵੇ ਆ ਕੇ ਖਾ ਲੈਂਦੇ, ਰੇਕ ਤੋਂ ਖਾਂਦੇ ਨੇ ਜੀ, ਰੇਕ ਦੀ ਖਾਂਦੇ ਨੇ ਉਰੇ। ਕਈ ਵਾਰ ਸਾਨੂੰ ਆ ਕੇ ਕਹਿੰਦੇ ਰੋਟੀ ਖਾਣੀ ਹੈ, ਆਪਾਂ ਇੱਥੇ ਗੱਡੀ ਖੜਾਈ, ਉੱਥੇ ਮੰਮੀ ਰੋਟੀ ਦੇ ਜਾਂਦੇ ਜੀ।
ਮਤਲਬ ਪੰਜਾਬੀ ਉਹ ਨੇ, ਪੰਜਾਬੀ ਬੋਲਦੇ ਨੇ, ਹੈ ਨਾ?
ਹਾਂਜੀ ਹਾਂ, ਉਰੀ ਦੇਖੀ ਆ ਜੀ, ਇਸ਼ਾਰੇ ਨਾਲ ਹੀ ਸਮਝਾਉਂਦੇ ਨੇ।
ਹਾਂਜੀ, ਪੰਜਾਬ ਦੇ ਨੇ ਸੰਗਤ ਜੀ। ਔਰ ਤੁਸੀਂ ਦੇਖੋ ਪੰਜਾਬ ਦੇ ਅੱਜ ਬੁਢਾਪੇ ਦਾ ਹਾਲਾਤ ਨੇ। ਪੰਜਾਬ ਦੇ ਐਸੇ ਬਜ਼ੁਰਗ ਸੜਕਾਂ ਤੇ ਨਹੀਂ ਹੋਣੇ ਚਾਹੀਦੇ ਸੀਗੇ ਜੀ। ਸਰਕਾਰਾਂ ਵੀ ਜਿੱਥੇ ਕੰਮ ਕਰ ਰਹੀਆਂ ਨੇ, ਜਿੱਥੇ ਕਿਤੇ ਸਰਕਾਰਾਂ ਵੀ ਨਾਕਾਮ ਹੋ ਚੁੱਕੀਆਂ ਨੇ, ਉੱਥੇ ਆਪਾਂ ਵੀ ਸਾਰੇ ਰਲ ਮਿਲ ਕੇ ਇੱਦਾਂ ਦੇ ਸ਼ੈਲਟਰ ਬਣਾਈਏ ਜਿੱਥੇ ਇੱਦਾਂ ਦੇ ਬਜ਼ੁਰਗਾਂ ਨੂੰ ਠੰਡ ਤੋਂ ਬਚਾਇਆ ਜਾ ਸਕੇ। ਚਲੋ ਗਰਮੀ ਬੰਦਾ ਕੱਟ ਵੀ ਜਾਂਦਾ ਸੰਗਤ ਜੀ, ਕਿਤੇ ਨਾ ਕਿਤੇ ਗਰਮੀ 'ਚ ਬੰਦਾ ਕਿਤੇ ਵੀ ਕੱਟ ਲੈਂਦਾ ਤੁਰਦਾ ਫਿਰਦਾ, ਪਰ ਜਿਹੜੀ ਠੰਡ ਦੇ ਵਿੱਚ ਜ਼ਿੰਦਗੀ ਆ ਨਾ ਜੀ, ਉਹ ਕੱਟਣੀ ਬੜੀ ਔਖੀ ਆ। ਤੁਸੀਂ ਦੇਖ ਰਹੇ ਹੋ ਜੋੜੇ ਤਾਂ ਪਾਏ ਨੇ, ਇੱਕ ਕੰਬਲ ਆ ਜੀ, ਇੱਕੋ ਕੰਬਲ ਦੇ ਵਿੱਚ। ਇਹਨਾਂ ਦੀ ਵੀਡੀਓ ਸਾਨੂੰ ਬਹੁਤ ਬੰਦਿਆਂ ਨੇ ਭੇਜੀ ਜੀ।
ਹਫ਼ਤੇ ਕੁ ਦੇ ਵਿੱਚ ਬਹੁਤ ਬੰਦਿਆਂ ਨੇ ਵੀ ਭਾਈ ਸਾਡੇ ਇੱਕ ਬਜ਼ੁਰਗ ਨੇ, ਠੰਡ 'ਚ ਮਰ ਜਾਣਗੇ, ਤੁਸੀਂ ਲੈ ਕੇ ਜਾਓ। ਤਾਂ ਫਿਰ ਜਦੋਂ ਸਾਨੂੰ ਪਤਾ ਲੱਗਿਆ ਵੀ ਆਹ ਹਾਲਾਤ ਨੇ, ਤਾਂ ਸਾਨੂੰ ਲੱਗਿਆ ਵੀ ਇਹ ਸਾਡੇ ਆਪਦੇ ਬਜ਼ੁਰਗ ਨੇ, ਇਸ ਕਰਕੇ ਇਹਨਾਂ ਨੂੰ ਲੈਣ ਲਈ ਅਸੀਂ ਆਏ ਹਾਂ ਜੀ ਪਟਿਆਲੇ lachkani ਪਿੰਡੋਂ। ਵੀਰ ਉਹਨਾਂ ਨੇ ਦੱਸਿਆ, ਇਹ ਤੁਸੀਂ ਤੁਰਦੇ ਦੇਖੇ ਨੇ ਜੀ ਕਦੇ ਪ੍ਰੋਪਰ?
ਤੁਰਦੇ ਤਾਂ ਹਾਂ, ਕੁੱਬੇ ਹੋ ਕੇ ਤੁਰਦੇ ਨੇ, ਤੁਰਦੇ ਤਾਂ ਹੈਗੇ ਨੇ ਮਤਲਬ।
ਕੁੱਬੇ ਹੋ ਕੇ, ਕੁੱਬੇ ਹੋ ਕੇ ਤੁਰਦੇ ਹੋਣ? ਠੀਕ ਹੈ ਜੀ, ਠੀਕ ਹੈ ਜੀ। ਮਤਲਬ ਜਿਵੇਂ ਵੀਰੇ ਇਹ ਬੰਦੇ
ਉੱਠਿਆ ਬੈਠਾ ਵੀ ਨਹੀਂ ਜਾਂਦਾ ਜੀ ਹੁਣ ਤਾਂ।
ਠੀਕ ਹੈ ਜੀ।
ਇਹਨਾਂ ਨੂੰ ਕੰਬਲ ਕੁੰਬਲ ਵੀ ਬਹੁਤ ਦੇ ਕੇ ਜਾਂਦੇ ਨੇ ਜੀ ਸਵੇਰੇ, ਮਤਲਬ ਨਾ ਜਿਵੇਂ ਢੈਣਾਂ ਹੁੰਦੀਆਂ ਨੇ, ਸਭ ਲੈ ਜਾਂਦੀਆਂ ਨੇ ਚੱਕ ਕੇ ਜੀ। ਜੋ ਵੀ ਇਹਨਾਂ ਨੂੰ ਕੋਈ ਸਮਾਨ ਦੇ ਕੇ ਜਾਂਦਾ, ਕੋਈ ਢੈਣਾ ਲੈ ਗਿਆ, ਕੋਈ ਰਾਤ ਨੂੰ ਮੁੰਡਾ ਆ ਗਿਆ, ਕੋਈ ਮੁੰਡਾ ਲੈ ਗਿਆ ਜੀ ਖੋਹ ਕੇ। ਧੁੰਦਾਂ ਪੈਂਦੀਆਂ ਨੇ, ਧੁੰਦਾਂ ਦੇ ਵਿੱਚ ਨਾ ਮਤਲਬ, ਹਾਂ, ਹੁਣ ਇਹਨਾਂ ਲਵੇ ਜਿਹੜਾ 15-20 ਹਜ਼ਾਰ ਰੁਪਇਆ ਪਿਆ ਵੀ ਹੈ, ਉਹ ਸਾਹਮਣੇ ਉਹ ਦੁਕਾਨਦਾਰ ਲਵੇ ਪਿਆ।
ਪੈਸੇ ਵਾਲਾ ਪੈਸੇ ਲੈ ਇਹ ਹਾਲਾਤ ਹੋਏ ਹੋਏ ਨੇ ਹੁਣ ਪੰਜਾਬ।
ਜੋ ਵੀ ਇਹਨਾਂ ਦਾ ਹੈਗਾ ਮਤਲਬ ਉਹਨਾਂ ਲਵੇ ਪਿਆ ਹੈਗਾ।
ਠੀਕ ਹੈ ਜੀ।
ਲੋਕ ਬਹੁਤ ਦੇ ਕੇ ਜਾਂਦੇ ਸੀ ਇਹਨਾਂ ਨੂੰ ਬਹੁਤ।
ਨਹੀਂ, ਜਿਹੜੇ ਬੰਦੇ ਵੀਰੇ ਐਂ ਕੁੱਟਦੇ ਨੇ ਬਜ਼ੁਰਗ ਨੂੰ ਹਨਾ, ਉਹਨਾਂ ਦੇ ਕੀ ਦਿਲ 'ਚ ਯਾਰ, ਨਸ਼ੇ ਵਾਲੇ ਨੇ ਕਿ
ਨਸ਼ੇ ਪੱਤੇ ਵਾਲੇ, ਨਸ਼ੇ ਪੱਤੇ ਵਾਲੇ। ਆਪਣੇ ਨਸ਼ੇ ਹੀ ਬਹੁਤ ਵੱਧ ਗਿਆ ਜੀ, ਬਹੁਤ ਨਸ਼ਾ ਵੱਧ ਗਿਆ।
ਦੇਖੋ ਦਰਿੰਦੇ, ਉਹ ਦਰਿੰਦੇ ਹੋਣਗੇ ਵੀਰੇ, ਜੇ ਸ਼ਾਇਦ ਉਹ ਵੀਡੀਓ ਵੀ ਦੇਖਦੇ ਹੋਣ।
ਦਿਨ ਤਾਂ ਸਾਨੇ ਦਿਨ ਚ ਤਾਂ ਅਸੀਂ ਨੇ ਭਜਾਇਆ, ਮਤਲਬ ਰਿਕਸ਼ੇ ਵਾਲਾ ਸੀਗਾ ਕੋਈ, ਨਸ਼ੇ ਪੱਤੇ 'ਚ ਸੀਗਾ, ਉਹਨੂੰ ਤਾਂ ਅਸੀਂ ਨੇ ਭਜਾਇਆ ਉਰੋਂ।
ਅੱਛਾ ਜੀ।
ਇਹਨੂੰ ਖੋਹਣ ਲੱਗਿਆ ਸੀ ਇਹ ਤੋਂ ਪੈਸੇ ਪੂਸੇ।
ਵਾਹਿਗੁਰੂ।
ਕਾਫੀ ਟਾਈਮ ਦੀ ਗੱਲ।
ਅੱਛਾ ਜੀ।
ਕੰਪਲੇਂਟ ਵੀ ਦਿੱਤੀ ਆ। ਰਾਤ ਨੂੰ ਧੁੰਦ ਦਾ ਟਾਈਮ ਹੁੰਦਾ ਜੀ, ਕਿਹੜਾ ਕੋਈ ਉਹ ਹੁੰਦਾ ਉਰੇ। ਰਾਤ ਨੂੰ ਧੁੰਦ ਦਾ ਟਾਈਮ ਹੁੰਦਾ ਜੀ, ਹੁਣ ਧੁੰਦ ਪੈਂਦੀ ਹੈ, ਕਿਹੜਾ ਕੋਈ ਉਰੇ ਹੁੰਦਾ ਜੀ ਫਿਰ।
ਔਰ ਵੀਰ ਉਹਨਾਂ ਨੇ ਦੱਸਿਆ ਆਪ ਜੀ ਨੂੰ, ਤੁਸੀਂ ਸੁਣ ਲਿਆ ਸੰਗਤ ਜੀ, ਐਸਾ ਮਾਹੌਲ ਸਾਡਾ ਬਣ ਚੁੱਕਿਆ ਜੀ। ਸਾਡੀ ਫੇਰ ਦੁਬਾਰਾ ਬੇਨਤੀ ਆ, ਇਦਾਂ ਦੇ ਬਜ਼ੁਰਗਾਂ ਦੀ ਬਾਂਹ ਜ਼ਰੂਰ ਫੜੀਏ। ਅਸੀਂ ਬੇਨਤੀ ਕਰਾਂਗੇ, ਅਸੀਂ ਤੁਹਾਨੂੰ ਪਹਿਚਾਣ ਕਰਾਉਣੇ ਆ, ਤੁਸੀਂ ਵੀਡੀਓ ਸ਼ੇਅਰ ਕਰਿਓ, ਹੋ ਸਕਦਾ ਇਹਨਾਂ ਬਜ਼ੁਰਗਾਂ ਦਾ ਪਰਿਵਾਰ ਮਿਲ ਜੇ। ਅਸੀਂ ਬਾਪੂ ਜੀ, ਹਾਂ, ਖੜੇ ਹੋ ਜਾਓ। ਆ ਲਓ ਜੀ, ਵਾਹਿਗੁਰੂ, ਖੜੇ ਤਾਂ ਚਲੋ ਹੋ ਜਾਂਦੇ ਨੇ ਜੀ। ਆਹ ਹਾਲਾਤ ਨੇ ਬਜ਼ੁਰਗਾਂ ਦੇ, ਪਹਿਚਾਣ ਕਰਿਓ ਸੰਗਤ ਜੀ, ਇਹ ਕਿਹਨਾਂ ਦੇ ਬਜ਼ੁਰਗ ਨੇ, ਕਿਹਨਾਂ ਦੇ ਬਾਪ ਨੇ, ਕਿਹਨਾਂ ਦੇ ਦਾਦੇ ਨੇ, ਕਿਹਨਾਂ ਦੇ ਮਾਮੇ ਨੇ, ਕਿਹਨਾਂ ਦੇ ਫੁੱਫੜ ਨੇ। ਇਸ ਕਰਕੇ ਜ਼ਰੂਰ ਪਹਿਚਾਣ ਕਰਿਓ ਇਹਨਾਂ ਬਜ਼ੁਰਗਾਂ ਦੀ, ਤਾਂ ਜੋ ਇਹਨਾਂ ਦਾ ਘਰ ਆਪਾਂ ਨੂੰ ਮਿਲ ਸਕੇ। ਸਭ ਤੋਂ ਵੱਡੀ ਗੱਲ ਤਾਂ, ਕਿਉਂਕਿ ਇਹ ਜਿਹੜੀ ਜਾਂਚ ਦਾ ਵਿਸ਼ਾ ਹੁੰਦਾ ਵੀ ਇਹ ਬੱਚੇ ਤਾਂ ਨਹੀਂ ਕਿਤੇ ਛੱਡ ਜਾਂਦੇ, ਕਿਉਂ ਐਸੇ ਹਾਲਾਤ ਬਣ ਜਾਂਦੇ ਨੇ। ਤੁਸੀਂ ਦੇਖੋ ਹਾਲਾਤ, ਕਿੰਨੀ ਕੁ ਜਿਹੜੀ ਤਸ਼ੱਦਦ ਜਿਹੜੀ ਸਰੀਰ ਦੇ ਉੱਪਰ ਝੱਲੀ ਹੈ ਇਹਨਾਂ ਬਜ਼ੁਰਗਾਂ ਨੇ, ਕਿੰਨਾ ਕੁ ਨਰਕ ਭਰੀ ਜ਼ਿੰਦਗੀ ਕੱਟੀ ਹੈ। ਇਸ਼ਨਾਨ ਤਾਂ ਕਰੀ ਨਹੀਂ ਕਈ ਸਾਲਾਂ 'ਚ।
ਨਾ, ਇਹ ਤਾਂ ਹੈ ਨਹੀਂ ਜੀ।
ਬਾਪੂ ਜੀ, ਕੀ ਨਾਮ ਦੱਸਿਆ ਤੁਸੀਂ ਆਪਣਾ? ਵੀਰਪਾਲ? ਕੀ ਨਾਮ ਦੱਸਿਆ? ਵੀਰਪਾਲ ਨਾਮ ਦੱਸਦੇ ਨੇ ਜੀ। ਕਿਹੜਾ ਪਿੰਡ ਆ ਤੁਹਾਡਾ, ਕਿੱਥੋਂ ਦੇ ਰਹਿਣ ਵਾਲੇ ਹੋ? ਐਡਰੈਸ ਕੀ ਆ ਤੁਹਾਡਾ? ਬੱਚੇ ਹੈਗੇ ਜੀ? ਬੱਚੇ ਹੈ ਜੀ? ਤੇਲ ਤਿੰਨ ਬੱਚੇ। ਉਹਨਾਂ ਦਾ ਕੀ ਨਾਮ ਆ ਜੀ? ਉਹਨਾਂ ਦਾ ਕੀ ਨਾਮ ਆ ਜੀ? ਨਾਮ ਕੀ ਆ ਜੀ? ਅੱਛਾ ਜੀ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਅੱਛਾ ਜੀ, ਠੀਕ ਹੈ ਜੀ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਹੈ ਜੀ? ਹੈ ਜੀ? ਬੌੜਾਂ ਗੇਟ ਦੇ ਹੀ ਰਹਿਣ ਵਾਲੇ ਨੇ ਜੀ। ਆਪ ਜੀ ਦੇਖ ਰਹੇ ਹੋ, ਬੌੜਾਂ ਗੇਟ ਦੇ ਹੀ ਰਹਿਣ ਵਾਲੇ ਨੇ ਜੀ। ਹੁਣ ਅੱਗੇ ਤੁਹਾਡਾ ਪਰਿਵਾਰ ਹੈਗਾ ਜੀ? ਘਰ ਵਾਲੀ ਹੈਗੀ ਸੀ ਜੀ?
ਗਈ ਵੀ ਹੈ ਜੀ। ਠੀਕ ਹੈ ਜੀ। ਬੱਚੇ ਨਹੀਂ, ਬੱਚੇ ਕਿੱਥੇ ਨੇ ਜੀ? ਤੁਸੀਂ ਬੱਚਿਆਂ ਨੂੰ ਨਹੀਂ ਕਿਹਾ ਵੀ ਮੈਨੂੰ ਸਾਂਭੋ?
ਪੜ੍ਹੇ ਲਿਖੇ ਹੈ ਉਹ ਤਾਂ।
ਪੜ੍ਹੇ ਲਿਖੇ ਨੇ ਜੀ। ਅਸੀਂ ਆਪ ਜੀ ਨੂੰ ਦੱਸਣਾ ਚਾਹੁੰਦੇ ਹਾਂ, ਕੁਝ ਨਹੀਂ ਪਤਾ ਕਿਸ ਰੂਪ ਦੇ ਵਿੱਚ ਕਿਹੋ ਜਿਹਾ ਇਨਸਾਨ ਬੈਠਾ ਹੋਵੇ। ਅੰਬਾਲੇ ਦੀ ਨਿਊਜ਼ ਸੀਗੀ ਜੀ, ਇੱਕ ਰਾਜਸਥਾਨ ਦੇ ਬਹੁਤ ਵੱਡੇ ਘਰਾਣੇ ਦਾ ਇਨਸਾਨ ਅੰਬਾਲੇ ਦੇ ਵਿੱਚ ਬੈਠਾ ਸੀ ਕਈ ਸਾਲਾਂ ਤੋਂ। ਜਦੋਂ ਉਹਦੀ ਜਾਂਚ ਪੜਤਾਲ ਹੋਈ ਤਾਂ ਉਹ ਕਈ ਕਰੋੜਾਂ ਦੀ ਸੰਪਤੀ ਦਾ ਮਾਲਕ ਸੀਗਾ। ਇਸ ਕਰਕੇ ਬੱਚੇ ਹੋ ਸਕਦਾ ਲੱਭਦੇ ਹੋਣ, ਹੋ ਸਕਦਾ ਬੱਚਿਆਂ ਨੇ ਧੱਕਾ ਦਿੱਤਾ ਹੋਵੇ। ਅਸੀਂ ਉਹ ਨਾਭੇ ਦੀ ਤੁਹਾਨੂੰ ਗੱਲ ਦੱਸਦੇ ਸੀਗੇ ਜੀ। ਰੋਹੜੀ ਦੇ ਪੁਲਾਂ ਤੋਂ ਸਾਨੂੰ ਅੱਜ ਤੋਂ 3-4 ਸਾਲ ਪਹਿਲਾਂ ਇੱਕ ਵੀਰ ਮਿਲਿਆ ਭਗਤ ਨਾਮ ਦਾ। ਜਦੋਂ ਅਸੀਂ ਉਸ ਵੀਰ ਨੂੰ ਲੱਭਿਆ, ਉਹਦਾ ਘਰ ਲੱਭਿਆ, ਤਾਂ ਉਹਦੇ ਘਰੇ ਗਿਆ, 18 ਸਾਲ ਤੋਂ ਉਹਦੀ ਫੈਮਿਲੀ ਉਹਨੂੰ ਲੱਭ ਰਹੀ ਸੀ, ਪਰ ਉਹ 18 ਸਾਲ ਨਾਭੇ 'ਚ ਰਿਹਾ ਜੀ। ਰੋਹੜੀ ਦੇ ਪੁਲਾਂ ਤੋਂ ਲੈ ਕੇ ਇੱਥੇ ਤੱਕ ਆਉਂਦਾ ਸੀ। ਅੱਜ ਤੋਂ 2 ਜਾਂ 3 ਸਾਲ ਪੁਰਾਣੀ ਗੱਲ ਹੈ ਜੀ। ਔਰ ਅੱਜ ਉਹ ਵੀਰ ਆਪਣੇ ਘਰ ਦੇ ਵਿੱਚ, ਉਹਦਾ ਬੂੜੇ ਨੰਗਲ ਪਿੰਡ ਆ ਜੀ। ਉਸ ਵੀਰ ਦੀ ਜਿਹੜੀ ਜ਼ਿੰਦਗੀ ਉਹਦੀ, ਫਿਰ ਉਹਦੀ ਸਿਸਟਰ ਨੇ ਉਹਨੂੰ ਸਾਂਭਿਆ ਸੀਗਾ। ਆਪ ਜੀ ਨੇ ਵੀਡੀਓ ਵੀ ਦੇਖੀਆਂ ਹੋਣੀਆਂ, ਉਸ ਵੀਰ ਦੇ ਕਾਫੀ ਜਟਾਂ ਆਈਆਂ ਵੀਆਂ ਸੀਗੀਆਂ ਜੀ। ਇਸ ਕਰਕੇ ਆਪ ਜੀ ਇਦਾਂ ਦੇ ਬਜ਼ੁਰਗਾਂ ਦੀ ਜ਼ਰੂਰ ਮਦਦ ਕਰਿਆ ਕਰੋ। ਸਾਡਾ ਮਕਸਦ ਸਿਰਫ ਇਹਨਾਂ ਦੇ ਘਰ ਲੱਭਣਾ ਜਾਂ ਇਹਨਾਂ ਦੀ ਸੇਵਾ ਕਰਨਾ ਜੀ। ਇਸ ਤੋਂ ਇਲਾਵਾ ਨਾ ਕਿਸੇ ਦੀ ਸੰਪਤੀ ਦੀ ਲੋੜ ਆ ਜੀ, ਨਾ ਕਿਸੇ ਤੋਂ ਮਾਇਆ ਦੀ। ਮਾਇਆ ਸੰਗਤ ਸਪੋਰਟ ਕਰਦੀ ਹੈ ਜੀ। ਕੋਈ ਰਾਸ਼ਨ ਡੋਨੇਟ ਕਰਦਾ, ਕੋਈ ਬਿਜਲੀ ਦਾ ਬਿੱਲ ਭਰਦਾ, ਕੋਈ ਇੱਟਾਂ ਭੇਜਦਾ, ਕੋਈ ਕੁਛ ਭੇਜਦਾ। ਉੱਥੇ ਆਸ਼ਰਮ ਜਿਹੜਾ ਅੱਗੇ ਅੱਗੇ ਵਧ ਰਿਹਾ ਸੰਗਤ ਜੀ, 400 ਬੰਦੇ ਦਾ। ਔਰ ਸਾਡੀ ਮਤਲਬ ਅਰਦਾਸ ਆ ਮਹਾਰਾਜ ਦੇ ਚਰਨਾਂ 'ਚ ਵੀ ਇਦਾਂ ਦੇ ਬਜ਼ੁਰਗਾਂ ਦੀ ਸੇਵਾ ਮਹਾਰਾਜ ਲੈਂਦੇ ਰਹਿਣ ਸੱਚੇ ਪਾਤਸ਼ਾਹ ਵਾਹਿਗੁਰੂ। ਤੁਸੀਂ ਦੇਖੋ ਕੀ ਹਾਲਾਤ ਬਣ ਗਏ ਜੀ। ਵਾਹਿਗੁਰੂ। ਵੀਰਪਾਲ ਬਜ਼ੁਰਗਾਂ ਨੇ ਨਾਮ ਦੱਸਿਆ ਜੀ। ਆਪਾਂ ਮਾੜਾ ਜਿਹਾ ਦੇਖੋ, ਤੁਸੀਂ ਕੰਬਲ ਦੇ ਹਾਲਾਤ ਵੀ ਦੇਖੋ, ਮਤਲਬ ਗੰਦਗੀ ਲੱਗੀ ਵੀ ਹੈ। ਇਹਨਾਂ ਹਾਲਾਤਾਂ ਦੇ ਵਿੱਚ ਬਜ਼ੁਰਗਾਂ ਨੇ ਟਾਈਮ ਕੱਟਿਆ ਜੀ। ਅਸੀਂ ਤਾਂ ਤੁਹਾਨੂੰ ਜਗਾਉਣਾ ਚਾਹੁੰਦੇ ਹਾਂ, ਤੁਹਾਡੇ ਆਲੇ ਦੁਆਲੇ ਬਹੁਤ ਵੀਰਪਾਲ ਵਰਗੇ ਜਿਹੜੇ ਤੁਹਾਡੇ ਵੀਰ ਹੋਣਗੇ, ਜਿਹੜੇ ਇਨਸਾਨੀਅਤ ਨਾਤੇ ਤੁਹਾਡੇ ਵੀਰ ਲੱਗਦੇ ਨੇ, ਉਹਨਾਂ ਦੀ ਜ਼ਰੂਰ ਮਦਦ ਕਰਿਆ ਕਰੋ। ਦੇਖੋ, ਮਾਇਆ ਦੇਣੀ, ਮਾਇਆ ਬਜ਼ੁਰਗਾਂ ਨੇ ਕੁਝ ਨਹੀਂ ਕਰਨੀ। ਮਾਇਆ ਪਿੱਛੇ ਤਾਂ ਬਜ਼ੁਰਗਾਂ ਨੇ ਕੁੱਟ ਤੱਕ ਖਾ ਲਈ। ਜੇ ਕੋਈ ਇਹਨਾਂ ਨੂੰ ਮਾਇਆ ਦੇ ਕੇ ਜਾਂਦਾ ਤਾਂ ਉਹਦੇ ਪਿੱਛੇ ਛਿੱਤਰ ਪੈਂਦਾ ਬਜ਼ੁਰਗਾਂ ਦੇ, ਉਹਦੇ ਪਿੱਛੇ ਬੰਦੇ ਆ ਕੇ ਕੁੱਟਦੇ ਨੇ ਵੀ ਪੈਸੇ ਦੇ। ਇਹ ਹਮੇਸ਼ਾ ਹੀ ਇਦਾਂ ਦੇ ਬਜ਼ੁਰਗਾਂ ਨਾਲ ਇਹ ਚੀਜ਼ਾਂ ਵਾਪਰਦੀਆਂ ਨੇ। ਪਹਿਲਾਂ ਵੀ ਬਹੁਤ ਬਜ਼ੁਰਗ ਨੇ ਜਿਨ੍ਹਾਂ ਨੂੰ ਰੋਡਾਂ ਦੇ ਉੱਪਰ ਕੁੱਟਿਆ ਜਾਂਦਾ, ਇੱਕ 100 ਰੁਪਏ ਪਿੱਛੇ, 500 ਰੁਪਏ ਪਿੱਛੇ ਭਿਖਾਰੀਆਂ ਤੱਕ ਨੂੰ ਜਿਹੜਾ ਕੁੱਟ-ਕੁੱਟ ਕੇ ਉਹਨਾਂ ਤੋਂ ਦਸਵੰਧ ਪੈਸੇ ਖੋਹ ਲਏ ਜਾਂਦੇ ਨੇ ਜੀ। ਇਸ ਕਰਕੇ ਅੱਜ ਲੋੜ ਹੈ ਇਹਨਾਂ ਨੂੰ ਸਹਾਰੇ ਦੀ ਜੀ। ਆਜੋ, ਤੁਸੀਂ ਗੱਡੀ 'ਚ ਬੈਠੋ ਜੀ, ਆਜੋ, ਆਜੋ, ਉਰੇ ਆਜੋ, ਆਜੋ, ਇੱਧਰ ਆਜੋ, ਆਜੋ, ਗੱਡੀ 'ਚ ਬੈਠੋ ਪਹਿਲਾਂ।
ਉੱਥੇ ਗੱਡੀ 'ਚ ਛੱਡਣਗੇ।
ਮੇਰਾ ਹੱਥ ਫੜ ਲਓ, ਆਜੋ। ਆਹ ਛੱਡ ਦਿਓ ਬਾਲਟੀ, ਮੈਨੂੰ ਫੜਾ ਦਿਓ, ਲਿਆਓ।
ਉੱਥੇ ਗੱਡੀ 'ਚ ਬਿਠਾ ਕੇ ਲੈ ਕੇ ਜਾਣਗੇ।
ਹੈਂ? ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ, ਕੋਈ ਨਾ। ਇੱਧਰ ਹੋ ਜਾਓ, ਇੱਧਰ, ਇੱਧਰ, ਇੱਧਰ ਨੂੰ ਮੋੜ।
ਆਓ ਜੀ, ਆਓ ਬਾਬਾ ਜੀ, ਆ ਜਾਓ।
ਪਹਿਲਾਂ ਆਪਾਂ ਬਿਠਾ ਲਈਏ ਜੀ ਇਹਨੂੰ। ਕੋਈ ਨਾ, ਕੋਈ ਨਾ, ਮੈਂ ਫੜਦਾ। ਇੱਧਰ ਆ ਜਾਓ, ਇੱਧਰ ਆ ਜਾਓ, ਇੱਧਰ, ਇੱਧਰ।
ਆਇਆ ਬਾਬੇ, ਆਇਆ।
ਚਲੋ, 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 ਕੋਈ ਨਾ, ਕੋਈ ਨਾ, ਚਲੋ, ਚਲੋ, ਚਲੋ। ਨਹੀਂ, ਕੋਈ ਨਾ, ਕੋਈ ਨਾ, ਕੋਈ ਨਾ, ਇੱਕ ਮਿੰਟ ਲੱਗੂ।
ਬਾਬਾ ਜੀ, ਆ ਜਾਓ, ਉੱਥੇ ਆਓ, ਸਾਹਮਣੇ ਆਓ, ਆ ਜਾਓ।
ਉੱਥੇ ਛੱਡਣਗੇ।
ਆ ਜਾਓ, ਆ ਜਾਓ, ਆ ਜਾਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਚਾਹ ਚੂਹ ਪਿਆਉਂਦੇ, ਆ ਜਾਓ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਕੋਈ ਨਾ, ਮਾੜਾ ਜਿਹਾ, ਮਾੜਾ ਜਿਹਾ ਤੋਰੋ, ਤੋਰੋ, ਹਿੰਮਤ ਨਾਲ ਤੋਰੋ।
ਚਲੋ ਬਾਬੇ, ਚਲੋ।
ਵਾਹਿਗੁਰੂ।
ਸ਼ਾਬਾਸ਼, ਸ਼ਾਬਾਸ਼।
ਮਾੜਾ ਜਿਹਾ ਬਿਠਾਇਓ ਵੀਰੇ, ਚੱਕ ਲਓ ਬਾਪੂ ਨੂੰ ਜਾਂ ਤਾਂ। ਨਾਲੇ ਤੁਸੀਂ ਰੁਕ ਜਾਓ ਇੱਕ ਮਿੰਟ। ਵਾਹਿਗੁਰੂ। ਮਾੜਾ ਜਿਹਾ ਟ੍ਰੈਫਿਕ ਜਾਮ ਤੋਂ ਪਹਿਲਾਂ ਪਹਿਲਾਂ ਚੱਕ ਲਓ ਬਜ਼ੁਰਗਾਂ ਨੂੰ, ਜਾਂ ਤਾਂ ਤੁਸੀਂ ਲੱਗੋ ਵੀਰੇ ਨਾਲ ਦੋ ਜਾਣੇ, ਤੁਸੀਂ ਛੱਡ ਦੇ ਗੁਰਪ੍ਰੀਤ, ਚੱਕ ਲਓ ਵੀਰੇ, ਤੁਸੀਂ ਆਓ ਵੀਰੇ, ਮਾੜਾ ਜਿਹਾ ਲੱਗੋ। ਲੱਗੋ ਵੀਰੇ, ਮਾੜਾ ਜਿਹਾ ਚੱਕ ਲਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਹਾਂਜੀ। ਠੀਕ ਹੈ ਜੀ, ਠੀਕ ਹੈ।
ਪੈਸੇ ਪਏ ਨੇ ਉਰੇ।
ਹੈਂ ਜੀ?
ਇਹਨਾਂ ਦੇ ਪੈਸੇ ਪਏ ਨੇ 15-20 ਹਜ਼ਾਰ ਰੁਪਏ।
ਠੀਕ ਹੈ, ਠੀਕ ਹੈ ਜੀ।
ਉਹ ਵੀ ਦਵਾਉਣਾ।
ਨਹੀਂ ਜੀ, ਮਾਇਆ ਨਹੀਂ ਅਸੀਂ ਲਿਜਾ ਸਕਦੇ ਜੀ।
ਪਤਾ ਕੀ ਆਪਾਂ ਨੇ ਕੀ ਕਰਨਾ, ਸਾਡੇ ਇਦਾਂ ਦੇ ਹੀ ਨੇ।
ਤੁਸੀਂ ਨਾ ਜੀ ਉਹਦੀ ਕੋਈ ਚੀਜ਼ ਲੈ ਕੇ ਜੀ ਤੁਹਾਨੂੰ ਦੱਸ ਦਾਂਗੇ ਜੀ।
ਪਤਾ ਕੀ, ਜਿਹੜਾ ਚੀਜ਼ ਕਹਿੰਦੇ ਆਪਾਂ ਹੁਣੀ ਲੈ ਲੈਣੇ।
ਕੋਈ ਤੁਹਾਤੋਂ ਚੀਜ਼ ਨਹੀਂ ਜੀ, ਰਾਸ਼ਨ ਨਹੀਂ ਜੀ।
ਬਾਬਾ ਜੀ, ਉਹ ਪੈਸੇ ਤੁਹਾਡੇ ਕੰਮ ਆ ਜਾਣਗੇ।
ਨਹੀਂ ਬਾਬਾ ਜੀ, ਮੇਰੀ ਬੇਨਤੀ, ਮੇਰੀ ਬੇਨਤੀ, ਉਹ ਠੀਕ ਆ ਤੁਹਾਡੀ, ਚਲੋ।
ਸਾਡੇ ਕਿਸੇ ਕੰਮ ਦੇ ਨਹੀਂ। ਇਹਨਾਂ ਨੇ ਮੰਗੇ ਨੇ, ਆਪਾਂ ਨੇ ਕੀ।
ਹਾਂਜੀ, ਆਹ ਕੰਬਲ ਤਾਰ ਦਿਓ ਬਜ਼ੁਰਗਾਂ ਦਾ, ਕੰਬਲ ਤਾਰ ਕੇ ਦੂਜੇ ਬਜ਼ੁਰਗ ਚ।
ਇਹਨਾਂ ਦੇ ਪੈਸੇ ਨੇ।
ਬਾਬਾ ਜੀ ਦੇ ਪੈਸੇ ਲਿਆ ਕਿੱਥੇ ਨੇ?
ਨਹੀਂ ਵੀਰੇ, ਅਸੀਂ ਚਲੋ ਤੁਹਾਨੂੰ ਆਹ ਤਾਰੋ, ਕੰਬਲ ਤਾਰੋ। ਛੱਡਿਓ ਵੀਰੇ, ਹਟਿਓ ਪਰੇ ਇੱਕ ਮਿੰਟ, ਹਟਿਓ ਪਰੇ। ਆਹ ਬਜ਼ੁਰਗਾਂ ਨੂੰ ਬਿਠਾਓ ਵਿੱਚ ਜੀ। ਆਹ ਬਾਲਟੀ ਫੜਿਓ ਵੀਰੇ ਮਾੜੀ ਜਿਹੀ। ਛੱਡ ਦਿਓ ਬਾਪੂ ਜੀ, ਛੱਡ ਦਿਓ। ਬਿਠਾਓ, ਚੱਕ ਕੇ ਰੱਖ ਲਓ ਵੀਰੇ।
ਉੱਥੇ ਰਾਸ਼ਨ ਭੇਜ ਦਾਂਗੇ ਉੱਥੇ।
ਬਿਠਾਓ ਵੀਰੇ, ਇੱਕ ਕੱਪ ਵਾਲਾ ਲੱਗ ਰਿਹਾ ਇਹਨੂੰ ਵਿਚਾਰੇ ਨੂੰ।
ਮਾੜਾ ਜਿਹਾ ਬਿਠਾਓ ਵਿਕਰ ਚੜ੍ਹ ਕੇ ਵਿੱਚ ਵੀਰੇ। ਬਾਪੂ ਜੀ ਬਿਠਾਓ, ਆਹ ਕੰਬਲ ਦੂਜਾ ਦਵਾਂਗੇ ਆਪਾਂ ਸਾਫ਼। ਘੁਮਾ ਲਓ, ਪਿੱਠ ਕਰ ਲਓ ਜੀ। ਵਾਹਿਗੁਰੂ। ਲਓ ਜੀ, ਵਾਹਿਗੁਰੂ ਸੱਚਾ ਪਾਤਸ਼ਾਹ ਮੇਰੇ ਦਾਤਿਆ। ਰਹਿਣ ਦਿਓ ਬੂਟ ਵੀਰੇ, ਰਹਿਣ ਦਿਓ। ਆਹ ਬੂਟ ਕੱਢ ਦਿਓ। ਹਾਂ, ਬਸ ਕੋਈ ਨਾ, ਜਰਾਬਾਂ ਕੱਢ ਦਿਓ ਵੀਰੇ। ਨਾ ਜੀ, ਕੁਛ ਨਹੀਂ ਚਾਹੀਦਾ ਜੀ, ਕੁਛ ਨਹੀਂ ਚਾਹੀਦਾ। ਜਰਾਬਾਂ ਕੱਢ ਦਿਓ ਵੀਰੇ, ਇਹਨੂੰ ਨਾ ਰੱਖੋ ਜੀ ਵਿੱਚ। ਆਹ ਕੱਢ ਦਿਓ। ਆਹ ਫੜਿਓ ਵੀਰੇ, ਇੱਥੇ ਰੱਖਿਓ। ਆਹ ਦਾਲੇ ਦੇ ਬਾਪੂ ਦੇ, ਕੰਬਲ ਦੇ, ਹਾਂ, ਆਹੀ ਦੇ ਦੇ ਬਸ। ਦੇ ਦਾਲੇ। ਵਾਹਿਗੁਰੂ। ਚਲੋ, ਠੀਕ ਹੈ। ਔਰ ਸੰਗਤ ਜੀ, ਤੁਸੀਂ ਦੇਖ ਰਹੇ ਹੋ ਜੀ, ਔਰ ਬਜ਼ੁਰਗਾਂ ਨੂੰ ਅਸੀਂ ਲੈ ਕੇ ਚੱਲੇ ਹਾਂ ਜੀ। ਉਹ ਵੀਰ ਉਹਨਾਂ ਨੇ ਦੱਸਿਆ ਜੀ, ਉਰੇ ਦੁਕਾਨ ਤੇ ਦਸਵੰਧ ਜਿਵੇਂ ਬਜ਼ੁਰਗ ਜੋੜਦੇ ਹੋਣਗੇ ਮਾਇਆ, ਤੁਸੀਂ ਸਾਰੇ ਸਮਝਦਾਰ ਹੋ। ਮਤਲਬ ਬਜ਼ੁਰਗਾਂ ਨੂੰ ਵੀ ਲੱਗਦਾ ਵੀ ਜਿਹੜੀ ਮਾਇਆ ਮੇਰੀ ਸਹਾਰਾ ਬਣ ਸਕਦੀ ਆ, ਪਰ ਜਿਹੜੀ ਮਾਇਆ ਉਹ ਲੋੜ ਹੋ ਸਕਦੀ ਆ ਇਨਸਾਨ ਦੀ, ਪਰ ਮਾਇਆ ਹੀ ਸਾਰਾ ਕੁਝ ਨਹੀਂ ਹੈਗੀ। ਜੇ ਆਪਾਂ ਗੱਲ ਕਰੀਏ, ਵੀਰ ਉਹਨਾਂ ਨੇ ਦੱਸਿਆ ਅੱਜ 15,000 ਰੁਪਈਆ ਉੱਥੇ ਜੋੜਿਆ ਪਿਆ, ਉਹ 15,000 ਰੁਪਈਆ ਬਜ਼ੁਰਗਾਂ ਦੇ ਕਿਸੇ ਕੰਮ ਦਾ ਨਹੀਂ ਹੈਗਾ। ਉਹ ਕਿਸੇ ਨਾ ਤਾਂ ਉਸ 15,000 ਰੁਪਏ ਨਾਲ ਪਰਿਵਾਰ ਮੁੜ ਸਕਦਾ, ਨਾ ਉਸ 15,000 ਨਾਲ ਘਰ ਬਣ ਸਕਦਾ। ਪਰ ਅੱਜ ਲੋੜ ਆਪ ਜੀ ਦੇ ਸਾਰਿਆਂ ਦੇ ਸਹਾਰੇ ਦੀ। ਤੁਸੀਂ ਸਾਰੇ ਭੈਣ ਭਰਾ ਐਦਾਂ ਦੇ ਬਜ਼ੁਰਗਾਂ ਦੀ ਜ਼ਰੂਰ ਸਪੋਰਟ ਕਰਿਆ ਕਰੋ, ਔਰ ਤਾਂ ਜੋ ਜਿਹੜਾ ਇਹਨਾਂ ਨੂੰ ਚੰਗਾ ਜਿਹੜਾ ਜੀਵਨ ਮਿਲ ਸਕੇ ਜੀ। ਅਸੀਂ ਬੇਨਤੀ ਕਰਦੇ ਹਾਂ ਵੀਰੇ, ਰਾਸ਼ਨ ਦਾ ਦਸਵੰਧ, ਉੱਥੇ ਰਾਸ਼ਨ ਤਾਂ ਬਹੁਤ ਆ ਜੀ। ਤੁਸੀਂ ਨਾ ਜੀ ਕੋਈ ਹੋਰ ਚੀਜ਼ ਤੁਹਾਨੂੰ ਦੱਸ ਦਾਂਗੇ, ਮੇਰੇ ਵੱਡੇ ਭਰਾ ਨੇ ਜੀ, ਇਹ ਤੁਹਾਨੂੰ ਦੱਸ ਦੇਣਗੇ ਜੀ। ਹਾਂ, ਤੁਸੀਂ ਉਹਦੀ ਕੋਈ ਚੀਜ਼ ਲੈ ਕੇ ਜਿਹੜਾ ਉੱਥੇ ਭੇਜ ਦਿਓ ਜੀ, ਚਾਹੇ ਕੋਈ ਕੱਪੜਾ ਮੰਗਾਈਏ ਜੀ, ਚਾਹੇ ਕੋਈ ਬਿਲਡਿੰਗ ਮਟੀਰੀਅਲ ਦੇ ਹੈ ਨਾ ਜੀ।
ਆਹ ਲੈ ਲਓ, ਕੈਪ ਦੇ ਦਿਓ।
ਆਹ ਸਿਰ ਤੇ ਦੇ, ਕੰਨਾਂ ਤੱਕ ਢੱਕ ਦੀਂ ਵੀਰੇ, ਕੰਨਾਂ ਤੱਕ। ਹਾਂ, ਵਾਲ ਵਿੱਚ ਨੂੰ ਕਰ ਦੇ ਵੀਰੇ। ਚੱਲ ਬਾ, ਨਿੱਘ ਆਜੂ ਸਿਰ ਨੂੰ ਹੁਣ। ਚੱਲ, ਸਰੀਰ ਨਾ ਪੂਰਾ ਹਿੱਲ ਰਿਹਾ ਬਜ਼ੁਰਗਾਂ ਦਾ ਠੰਡ 'ਚ। ਲਓ ਜੀ, ਹਾਂਜੀ ਹਾਂਜੀ। ਅੱਛਾ ਜੀ, ਤੁਸੀਂ ਨਾ ਉਹਦੀ ਕੋਈ ਚੀਜ਼, ਬਾਕੀ ਅਸੀਂ ਸੰਗਤ ਨੂੰ ਦੱਸ ਰਹੇ ਸੀਗੇ ਜੀ, ਬੇਨਤੀ ਇਹ ਹੈ ਜੀ, ਤੁਸੀਂ ਪਹਿਚਾਣ ਜ਼ਰੂਰ ਕਰਿਓ ਕਿਉਂਕਿ ਇਹਨਾਂ ਦਾ ਪਰਿਵਾਰ ਆਪਾਂ ਨੂੰ ਮਿਲ ਸਕੇ। ਅਸੀਂ ਆਪ ਜੀ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ, ਸ਼ੇਅਰ ਕਰਿਆ ਕਰੋ ਵੀਡੀਓ ਨੂੰ। ਔਰ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ lachkani ਪਿੰਡ ਦੇ ਵਿੱਚ ਇਹ ਆਸ਼ਰਮ ਆ। ਬਹੁਤ ਐਸੇ ਵੀਰ ਨੇ ਜਿਨ੍ਹਾਂ ਦੀਆਂ ਫੈਮਲੀਆਂ ਵੀ ਨਹੀਂ ਮਿਲੀਆਂ, ਬਹੁਤ ਐਸੇ ਵੀਰ ਨੇ ਜਿਨ੍ਹਾਂ ਦੀਆਂ ਫੈਮਲੀਆਂ ਲੈਣ ਵੀ ਨਹੀਂ ਆਉਂਦੀਆਂ। ਇਸ ਕਰਕੇ ਆਪ ਜੀ ਸਾਰੇ ਅਵੇਅਰ ਹੋਵੋ ਤਾਂ ਜੋ ਆਪਾਂ ਇਹਨਾਂ ਬਜ਼ੁਰਗਾਂ ਲਈ ਕੁਝ ਕਰ ਸਕੀਏ। ਨੌਜਵਾਨੀ ਦਾ ਫਰਜ਼ ਬਣਦਾ, ਸਾਡਾ ਆਪਣਾ ਸਾਰੇ ਭੈਣ ਭਰਾਵਾਂ ਦਾ ਫਰਜ਼ ਬਣਦਾ। ਔਰ ਤੁਸੀਂ ਆਉਂਦੇ ਜਾਂਦੇ ਨਾ ਬਜ਼ੁਰਗਾਂ ਨਾਲ ਜ਼ਰੂਰ ਸਮਾਂ ਜ਼ਰੂਰ ਬਿਤਾ ਕੇ ਜਾਇਆ ਕਰੋ। ਤੁਸੀਂ ਆਉਂਦੇ ਜਾਂਦੇ ਇਹਨਾਂ ਨਾਲ 10-20 ਮਿੰਟ ਜ਼ਰੂਰ ਗੱਲਾਂ ਕਰਕੇ ਜਾਇਆ ਕਰੋ ਤਾਂ ਜੋ ਇਹਨਾਂ ਦਾ ਵੀ ਮਨ ਹਲਕਾ ਹੋਵੇ ਜੀ। ਧੰਨਵਾਦ ਜੀ ਆਪ ਜੀ ਦਾ, ਹੱਸਦੇ ਵਸਦੇ ਰਹੋ, ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਸਾਰਿਆਂ ਨੂੰ। ਅਸੀਂ ਇਸ ਟਾਈਮ ਮਹਿਸ ਗੇਟ ਦੇ ਵਿੱਚ ਖੜ੍ਹੇ ਹਾਂ ਜੀ ਔਰ ਬਜ਼ੁਰਗਾਂ ਨੂੰ ਇੱਥੋਂ ਦੁੱਗਲ ਕੰਪਿਊਟਰ ਲੈਬੋਰਟਰੀ ਆ ਜਿਹੜੀ ਜੀ, ਇੱਧਰ ਦੁਕਾਨ ਜਵੈਲਰੀ ਦੀ ਦੁਕਾਨ, ਔਰ ਸਾਰੇ ਇੱਥੋਂ ਅਸੀਂ ਇਹਨਾਂ ਬਜ਼ੁਰਗਾਂ ਨੂੰ ਲੈ ਕੇ ਚੱਲੇ ਹਾਂ ਜੀ। ਧੰਨਵਾਦ ਜੀ। ਠੀਕ ਆ, ਇਜਾਜ਼ਤ ਆ ਜੀ ਸਾਨੂੰ?
ਚਾਹ ਬਣੀ ਵੀ ਆ।
ਹਾਂਜੀ।
ਬਾਬਾ ਜੀ, ਚਾਹ ਪੀ ਕੇ ਜਾਇਓ।
ਚਾਹ ਬਣੀ ਵੀ ਆ। ਮੰਮੀ, ਚਾਹ ਪਾਓ।
ਆ ਜਾਓ, ਚਾਹ ਪੀ ਕੇ ਜਾਇਓ।
ਬਣੀ ਵੀ ਆ ਜਾਓ।
ਧੰਨਵਾਦ ਜੀ, ਧੰਨ। ਪਹਿਲਾਂ ਜੀ ਇੱਕ ਗਲਾਸ ਬਜ਼ੁਰਗਾਂ ਨੂੰ ਪਿਲਾਈਏ ਪਹਿਲਾਂ ਤਾਂ ਜੀ।
ਬਾਬਾ ਜੀ ਨੂੰ ਲਿਆ, ਪਾ ਕੇ ਲਿਆਓ।
ਹਾਂਜੀ, ਲਿਆਇਓ ਜੀ ਪਾ ਕੇ ਜੀ। ਆ ਲਓ, ਚਾਹ ਪਿਲਾਓ ਬਜ਼ੁਰਗਾਂ ਨੂੰ। ਵਾਹਿਗੁਰੂ ਵਾਹਿਗੁਰੂ ਸੱਚੇ ਪਾਤਸ਼ਾਹ ਮੇਰੇ। ਹਾਂਜੀ, 30 ਸਾਲ ਸੜਕਾਂ ਤੇ ਕੱਟਤੇ। ਚਲੋ ਜਦੋਂ ਬੰਦੇ ਦੀ ਨਾ ਉਮਰ ਮਤਲਬ ਹੁੰਦੀ ਆ, ਉਹ ਚਲੋ ਬੰਦਾ ਕੱਢ ਜਾਂਦਾ ਹੈ ਨਾ, ਤਕੜਾ ਹੁੰਦਾ ਸਰੀਰ। ਹੁਣ ਤਾਂ ਮਤਲਬ ਬਾਹਲੇ ਫਿਰਦੇ ਨੇ। ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ, ਠੀਕ ਹੈ।
ਗਿਰ ਵੀ ਜਾਂਦੇ ਸੀ ਉੱਠਦੇ ਹੋਏ ਜੀ।
ਉੱਦਾਂ ਗਿਰ ਜਾਂਦਾ ਸੀ।
ਠੀਕ ਹੈ, ਠੀਕ ਹੈ।
ਹਿੰਮਤ ਜੀ ਕਰਕੇ ਚਲਿਆ ਜਾਂਦਾ ਸੀ ਉਹ।
ਠੀਕ ਹੈ।
ਬਾਬਾ ਜੀ, ਹੋਰ ਆ ਬੇਨਤੀ ਸੁਣੋ ਪਹਿਲਾਂ।
ਹਾਂਜੀ।
ਇਹ ਜਗ ਇੱਥੇ ਜੇ ਕੋਲੋਂ ਜੱਗ ਕਰਨਾ, ਲੰਗਰ ਪਾਣੀ ਕਰਨਾ, ਹਿੱਸਾ ਪਾਉਂਦੇ ਸੀਗੇ।
ਓ ਵਾਹਿਗੁਰੂ।
ਇਹਨਾਂ ਦਾ ਤੁਸੀਂ ਐ ਸੋਚੋ ਜੀ, ਇਹਨਾਂ ਨੇ ਨਾ ਪਹਿਲਾਂ ਵੀ ਨਾ ਅੱਜ ਤੋਂ 5-7 ਸਾਲ ਪਹਿਲਾਂ ਇਹਨਾਂ ਦੇ ਜਿੰਨੇ ਪੈਸੇ ਇਕੱਠੇ ਹੋਏ ਹੋਏ ਸੀ, ਇਹਨਾਂ ਨੇ ਆਪ ਦੋ ਵਾਰ ਲੰਗਰ ਲਵਾਇਆ।
ਅੱਛਾ।
ਦੋ ਤਿੰਨ ਵਾਰ ਇਹਨਾਂ ਦੇ ਪੈਸਿਆਂ ਨਾਲ ਲੰਗਰ ਲੱਗਿਆ ਉਰੇ ਮਾਰਕੀਟ 'ਚ।
ਕਮਾਲ ਕਰਤੀ ਜੀ।
ਇਹਨਾਂ ਲਵੇ ਘੀ ਦੇ ਟੀਨ, ਚੀਨੀ, ਬਹੁਤ ਕੁਝ ਹੁੰਦਾ ਸੀ, ਮਤਲਬ ਇਹ ਕਹਿੰਦੇ ਸੀ ਲੰਗਰ ਲਾ ਦਿਓ।
ਫੇਰ ਤਾਂ ਜੀ ਸਾਡਾ ਹੋਰ ਵੀ ਫਰਜ਼ ਬਣਦਾ ਵੱਧ ਇਹਨਾਂ ਦੀ ਸੇਵਾ ਕਰਨ ਦਾ। ਸੰਗਤ ਜੀ, ਵੀਰ ਉਹਨਾਂ ਨੇ ਦੱਸਿਆ, ਆਪ ਜੀ ਨੇ ਸੁਣੇ ਲਿਆ ਜੀ, ਇਹ ਬਜ਼ੁਰਗ ਜੋ ਮਾਇਆ ਇਕੱਠੀ ਕਰਦੇ ਤੇ ਸੜਕ ਤੋਂ, ਉਹਦਾ ਲੰਗਰ ਲਾਇਆ, ਦੋ ਵਾਰੀ ਲੰਗਰ ਇਹਨਾਂ ਦੇ ਦਸਵੰਧ ਦੇ ਨਾਲ ਲੱਗਿਆ ਜੀ।
ਵੱਧੇ ਲੱਗਿਆ ਹੋਵੇ ਮਤਲਬ ਹਾਂ।
ਜੀ। ਘਿਓ ਦੇ ਟੀਨ ਲਿਆ ਕੇ ਦੇਣੇ, ਤੁਸੀਂ ਦੇਖੋ ਭਾਵਨਾ ਕੀ ਆ, ਜਿਹੜੇ ਇਰਾਦੇ ਨੇ ਉਹ ਨੇਕ ਨੇ। ਇਸ ਹਾਲਾਤਾਂ 'ਚ ਵੀ ਜੀ, ਇਸ ਹਾਲਾਤਾਂ 'ਚ ਵੀ ਦੂਜੇ ਦਾ ਭਲਾ ਚਾਹੁਣਾ ਔਰ ਲੰਗਰ ਦੇ ਵਿੱਚ ਯੋਗਦਾਨ ਪਾਉਣਾ ਜੋ ਉਸ ਪਰਮਾਤਮਾ ਦਾ।
ਦਿੰਦਾ ਸੀਗਾ ਜੀ।
ਵਾਹ ਜੀ ਵਾਹ, ਵਾਹ ਜੀ ਵਾਹ।
ਦੋ ਤਿੰਨ ਵਾਰ ਤਾਂ ਇਹਨਾਂ ਦੇ ਸਿਰ ਤੇ ਹੀ ਲੰਗਰ ਲਾਇਆ, ਜਿੰਨਾ ਕਿ ਇਹਨਾਂ ਲਵੇ ਘੀ ਦੇ ਟੀਨ ਆ, ਜੋ ਵੀ ਸੀ ਸਾਰਾ ਇਹਨਾਂ ਦੇ ਸਿਰ ਤੇ ਹੀ ਲੱਗਿਆ।
3000 ਦਾ ਲਿਆ ਤਾਂ ਕੋਈ ਆਏ 2000 ਦੇ ਤਾਂ 1500 ਦਾ ਵੀ ਲੈ ਜਾ।
ਵਾਹਿਗੁਰੂ।
ਇਹਨਾਂ ਨੇ ਬਹੁਤ ਸੇਵਾ ਕਰੀ ਇਹਨਾਂ ਦੀ।
ਅੱਛਾ ਜੀ, ਹੈ ਜੀ, ਇਹ ਪਰਿਵਾਰ। ਅੱਛਾ, ਧੰਨਵਾਦ। ਨਹੀਂ, ਇਹੀ ਬਹੁਤ ਆ, ਇਹੀ ਬਹੁਤ, ਇਹੀ ਬਹੁਤ ਆ। ਚਲੋ ਇਹੀ ਬਹੁਤ ਆ ਜਿਹੜਾ ਮਤਲਬ ਸੇਵਾ।
ਪਾਣੀ ਹੁੰਦਾ ਸੀਗਾ ਜੀ।
ਹਾਂਜੀ।
ਇੰਨੇ ਇੰਨੇ ਪਾਣੀ ਚ ਆ ਜਾਂਦੇ।
ਫਿਰ ਸਲੂਟ ਹੈ ਇਦਾਂ ਦੇ ਪਰਿਵਾਰਾਂ ਨੂੰ ਵੀਰੇ, ਜਿਹੜੇ ਇਦਾਂ ਦੇ ਬੰਦੇ ਦੀ ਸਪੋਰਟ ਕਰਦੇ ਨੇ, ਹਨਾ। ਔਰ ਦੂਜਾ ਪਰਿਵਾਰ ਇਹ ਸਾਹਮਣੇ ਵਾਲਾ ਜੀ।
ਜਿਹੜਾ ਉਹ ਵੀਰ?
ਆ ਇਹ ਦਿੰਦੇ।
ਅੱਛਾ, ਅੱਛਾ, ਇੱਧਰ ਸੁਨਿਆਰ, ਠੀਕ ਹੈ ਜੀ। ਬਹੁਤ ਬਹੁਤ ਸ਼ੁਕਰਾਨਾ ਵੀਰੇ। ਹੇਮਰਾਜ ਹੈ ਨਾ ਜੀ, ਭੜੋ ਵਾਲੇ।
ਇਹਨਾਂ ਦਾ ਪੱਕਾ ਸੀਗਾ ਜੀ।
ਠੀਕ ਹੈ ਜੀ।
ਚਾਹ ਕਿਸੇ ਤੋਂ ਪੀਣੀ, ਉਹ ਤੋਂ ਹੀ ਪੀਣੀ।
ਉਹ ਤੋਂ ਹੀ ਪੀਣੀ ਆ।
ਦੁਪਹਿਰ ਦੀ ਰੋਟੀ ਉਰੇ ਖਾਣੀ, ਰਾਤ ਦੀ ਰੋਟੀ ਉਰੇ ਖਾਣੀ, ਐਂ
ਸ਼ਾਹੀ ਪਨੀਰ ਦੇਣ ਨੂੰ ਤਿਆਰ ਨਹੀਂ।
ਅੱਛਾ ਜੀ, ਉਹ ਨਹੀਂ ਖਾਣੀ।
ਜੋ ਸਿੰਪਲ ਖਾਣਾ ਉਹਦੀ ਖਾਣਾ ਜੀ।
ਜੀ ਬਿਲਕੁਲ, ਬਿਲਕੁਲ। ਇਹ ਤਾਂ ਭੰਡਾਰਾ ਇਹਨਾਂ ਦੇ, ਇਹ ਤਾਂ ਇਹਨਾਂ ਦਾ ਹੀ, ਤੁਹਾਡਾ ਹੀ ਵੀਰੇ ਮਤਲਬ ਲੱਗਣਾ ਤੀ, ਤਾਂ ਇਦਾਂ ਦੇ ਬਜ਼ੁਰਗਾਂ ਨੇ ਤੁਹਾਡਾ ਹੀ ਛਕਣਾ ਤੀ, ਉਹ ਜਿਵੇਂ ਬਾਈ ਜੀ ਨੇ ਦੱਸਿਆ। ਮਤਲਬ ਹੋਰ
ਮੇਰੇ ਕੋਲੇ ਰਿੰਗ ਬੰਨ੍ਹੀ ਹੋਈ ਸੀ, ਗਲਾਸ ਖੜਕਾਈ ਜਾਣਾ ਜੀ। ਅੱਛਾ ਚਾਹ ਪੀਣੀ ਹੈ, ਜੇ ਮੈਂ ਦੇ ਦੇਣੀ ਫਿਰ ਡੋਲਦਾ ਨਹੀਂ ਜੀ।
ਠੀਕ ਹੈ, ਠੀਕ ਹੈ ਜੀ। ਪਰ ਮਤਲਬ ਇਹ ਵੱਡੀ ਵੱਡੀ ਗੱਲ ਆ ਵੀ ਇੱਕ ਇਨਸਾਨ ਇਸ ਹਾਲਾਤਾਂ 'ਚ ਵੀ ਲੰਗਰ ਲਈ ਮਤਲਬ ਐਡੀ ਸ਼ਰਧਾ ਰੱਖਦਾ ਜੀ। ਧੰਨਵਾਦ ਵੀਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ, ਬਹੁਤ ਧੰਨਵਾਦ ਬਜ਼ੁਰਗੋ, ਧੰਨਵਾਦ ਜੀ, ਧੰਨਵਾਦ ਵੀਰੇ। ਆਉਂਦੇ ਜਾਂਦੇ ਖੜ ਕੇ ਜਾਣਾ ਜੀ। ਕੋਈ ਸਾਡੇ ਤੱਕ ਕੰਮ ਹੁੰਦਾ ਤਾਂ ਵਿਕਾਸ ਵੀਰੇ ਨੂੰ ਸੁਨੇਹਾ ਲਾ ਦਿਆ ਕਰੋ ਜੀ ਇਲੈਕਟ੍ਰੋ ਵਰਲਡ ਤੇ ਜੀ। ਕਿਤੇ ਕਈ ਵਾਰੀ ਨੰਬਰ ਸਲਿੱਪ ਹੋ ਜਾਂਦਾ, ਕੋਈ ਇਹੋ ਜਿਹਾ ਮਰੀਜ਼ ਹੁੰਦਾ ਜੀ। ਤੁਹਾਡੇ ਨਾਭੇ ਤੋਂ ਬਹੁਤ ਮਰੀਜ਼ ਦਵਾਈਆਂ ਲੈਣ ਜਾਂਦੇ ਨੇ ਜੀ। ਮੈਨੂੰ ਲੱਗਦਾ ਘੱਟੋ ਘੱਟ ਹੋਣਗੇ 50 ਮਰੀਜ਼ ਜਿਹੜੇ ਮਾਨਸਿਕ ਪਰੇਸ਼ਾਨ ਨੇ, ਇਲਾਕੇ ਚੋਂ ਸਾਡੇ ਕੋਲ ਆਉਂਦੇ ਨੇ ਦਵਾਈਆਂ ਲੈਣ। ਦਵਾਈ ਅਸੀਂ ਹਸਪੀਟਲ ਤੋਂ ਹੀ ਦਵਾਉਂਦੇ ਹਾਂ, ਪਰ ਉਹਨਾਂ ਦੀ ਜਿਹੜੀ ਸੇਵਾ ਮਾਇਆ ਉਹ ਸੰਗਤ ਦੀ ਸਪੋਰਟ ਨਾਲ ਚੱਲ ਰਹੀ ਹੈ ਜੀ। ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠੀਕ ਹੈ ਜੀ ਵੀਰੇ, ਫਿਰ ਓਕੇ ਜੀ ਵਿਕਾਸ ਵੀਰੇ, ਠੀਕ ਹੈ ਵੀਰੇ, ਧੰਨਵਾਦ, ਧੰਨਵਾਦ ਵੀਰੇ। ਸੰਗਤ ਜੀ, ਅਸੀਂ ਇਸ ਟਾਈਮ ਪਟਿਆਲੇ lachkani ਪਿੰਡ ਪਹੁੰਚ ਚੁੱਕੇ ਹਾਂ ਜੀ। ਪਾਇਓ ਗੁਰਪ੍ਰੀਤ, ਨੀਚੇ ਆ ਜਾਓ, ਨੀਚੇ ਆ ਕੇ ਹੱਥ। ਬਾਪੂ ਜੀ, ਡੰਡਾ ਛੱਡ ਦਿਓ ਤੁਸੀਂ। ਹਾਂਜੀ ਸੰਗਤ ਜੀ, ਅਸੀਂ ਇਸ ਟਾਈਮ lachkani ਪਿੰਡ ਗੁਰੂ ਨਾਨਕ ਦਾ ਦਰ ਦੇ ਵਿੱਚ ਪਹੁੰਚ ਚੁੱਕੇ ਹਾਂ ਜੀ, Apna farz seva society 'ਚ। ਪਹਿਲਾਂ ਬਜ਼ੁਰਗਾਂ ਨੂੰ ਪਾਓ ਹੱਥ ਜਲਦੀ ਦੇਣੇ। ਡੰਡਾ ਛੱਡ ਦਿਓ ਬਾਪੂ ਜੀ, ਛੱਡ ਦਿਓ ਡੰਡਾ। ਹਾਂ, ਚੱਕ ਲਓ, ਨਹੀਂ ਚੱਕ ਲਓ, ਤੋਰ ਲਓ ਬਾਪੂ ਜੀ ਨੂੰ ਜੇ ਤੁਰਦੇ ਨੇ। ਹਾਂ, ਤੋਰ ਲਓ, ਤੋਰ ਲਓ, ਤੋਰ ਲਓ, ਤੋਰ ਲਓ, ਕੋਈ ਨਾ ਡੰਡਾ। ਹਾਂ, ਤੋਰ ਲਓ, ਤੋਰ ਲਓ। ਆ ਜਾਓ ਬਾਪੂ ਜੀ, ਇੱਧਰ ਨੂੰ ਆ ਜਾਓ ਜੀ। ਆ ਜਾਓ ਜੀ, ਆ ਜਾਓ, ਆ ਜਾਓ। ਅਸੀਂ ਆਪ ਜੀ ਨੂੰ ਦਿਖਾ ਰਹੇ ਹਾਂ ਜੀ, ਇਹ ਜਿਹੜਾ ਇਹਦੇ ਤੇ ਮੋਬਾਈਲ ਨੰਬਰ ਵੀ ਸੰਗਤ ਜੀ ਆ ਗਿਆ। ਆਪ ਜੀ ਜ਼ਰੂਰ ਆਉਂਦੇ ਜਾਂਦੇ ਨਾ ਰੱਬੀ ਰੂਹਾਂ ਦੇ ਜਿਹੜਾ ਦਰਸ਼ਨ ਕਰਕੇ ਜਾਇਆ ਕਰੋ। ਸਾਰੇ ਵੀਰ ਸੇਵਾ ਕਰ ਰਹੇ ਨੇ ਔਰ ਤੁਸੀਂ ਦੇਖਿਓ ਅਗਲਾ ਜੀਵਨ ਬਜ਼ੁਰਗਾਂ ਦਾ ਜਿਹੜਾ ਕਿੱਦਾਂ ਦਾ ਹੋਣਾ। ਆਪ ਜੀ ਦੇਖਣ ਲਈ ਵੀਡੀਓ ਨਾਲ ਜੁੜੇ ਰਹੋ। ਅਸੀਂ ਆਪ ਜੀ ਅੱਗੇ ਅਰਦਾਸ ਕਰਦੇ ਹਾਂ ਵੀ ਤੁਸੀਂ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਕਿਸੇ ਹੋਰ ਲੋੜਵੰਦ ਕੋਲੇ ਵੀਡੀਓ ਪਹੁੰਚੇ, ਤਾਂ ਜੋ ਕਿਸੇ ਹੋਰ ਐਸੇ ਰੱਬੀ ਰੂਹ ਕੋਲੇ ਵੀਡੀਓ ਪਹੁੰਚੇ ਜਿਹੜੇ ਇੱਥੇ ਹਰ ਮਹੀਨੇ ਰਾਸ਼ਨ ਦੀ ਸੇਵਾ ਚੱਕ ਸਕਣ, ਜਿਹੜੇ ਇੱਥੇ ਇੱਟਾਂ, ਰੇਤਾ, ਬਜਰੀ, ਸੀਮੈਂਟ, ਕੋਈ ਐਸੀਆਂ ਚੀਜ਼ਾਂ ਭੇਜਣ ਜਿਹਦੇ ਨਾਲ ਇਹ ਆਸ਼ਰਮ ਹੋਰ ਵੱਡਾ ਬਣ ਕੇ ਹੋਰ ਇੱਦਾਂ ਦੇ ਬਜ਼ੁਰਗਾਂ ਦੀ ਜਿਹੜਾ ਆਪਾਂ ਹੋਰ ਸੇਵਾ ਕਰਨ ਦੇ ਵਿੱਚ ਕਾਮਯਾਬ ਹੋ ਸਕੀਏ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇਖ ਰਹੇ ਹੋ ਬਾਪੂ ਜੀ ਨੂੰ, ਬਾਪੂ ਵੀਰਪਾਲ ਜੀ, ਇਹਨਾਂ ਨੇ ਆਪਣਾ ਨਾਮ ਦੱਸਿਆ ਸੀਗਾ।
ਔਰ ਬਜ਼ੁਰਗਾਂ ਦਾ ਇਸ਼ਨਾਨ ਜਿਹੜਾ ਪਤਾ ਹੀ ਨਹੀਂ ਕਿੰਨੇ ਕੁ ਸਾਲਾਂ ਬਾਅਦ ਇਹ ਬਜ਼ੁਰਗ ਨਹਾਏ ਹੋਣਗੇ, ਪਰ ਸਰੀਰ ਨੂੰ ਦੇਖ ਕੇ ਇੱਕ ਚੀਜ਼ ਜ਼ਰੂਰ ਲੱਗਦੀ ਆ ਵੀ ਜਿਹੜੀ ਬਜ਼ੁਰਗਾਂ ਦੀ ਉਮਰ ਬਹੁਤ ਜ਼ਿਆਦਾ, ਸਰੀਰ ਕੰਬੀ ਜਾਂਦਾ। ਚਾਹੇ ਤੁਸੀਂ ਕੰਬਲ ਦੇ ਵਿੱਚ ਬਜ਼ੁਰਗਾਂ ਨੂੰ ਆਪਾਂ ਲੁਕੋ ਦਈਏ, ਚਾਹੇ ਰਜਾਈ 'ਚ ਲੁਕੋ ਦਿਓ, ਉਹ ਸਰੀਰ ਉੱਦਾਂ ਦਾ ਹੀ ਬਣ ਗਿਆ ਜਿੱਦਾਂ ਦੀ ਤਕਲੀਫ ਸਰੀਰ ਨੇ ਕੱਟੀ ਆ ਨਾ ਜੀ, ਜਿੰਨਾ ਸਮਾਂ ਸਰੀਰ ਨੇ, ਕਿਉਂਕਿ ਇੱਦਾਂ ਕੰਬੀ ਜਾਣਾ, ਕੰਬੀ ਜਾਣਾ, ਔਰ ਸਰੀਰ ਦੇ ਵਿੱਚ ਜਾਨ ਬਿਲਕੁਲ ਨਹੀਂ ਰਹੀ। ਆਪ ਜੀ ਆਪਣੇ ਆਲੇ ਦੁਆਲੇ ਧਿਆਨ ਰੱਖਿਆ ਕਰੋ। ਤੁਸੀਂ ਅਰਦਾਸ ਕਰਿਓ ਬਜ਼ੁਰਗਾਂ ਲਈ, ਤੁਸੀਂ ਅਰਦਾਸ ਕਰਨੀ ਆ ਬਜ਼ੁਰਗਾਂ ਲਈ ਵੀ ਸੱਚੇ ਪਾਤਸ਼ਾਹ ਵਾਹਿਗੁਰੂ ਇਹਨਾਂ ਨੂੰ ਹੋਰ ਤਾਕਤ ਦੇਣ, ਔਰ ਸੱਚੇ ਪਾਤਸ਼ਾਹ ਵਾਹਿਗੁਰੂ ਔਰ Apna farz seva society Pind lachkani ਦੇ ਸਾਰੇ ਸੇਵਾਦਾਰਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਔਰ ਹੋਰ ਤਾਕਤ ਦੇ ਕੇ ਜਿਹੜਾ ਇਹ ਕਾਰਜ ਕਰਾਉਣ, ਕਿਉਂਕਿ ਇਹ ਕਾਰਜ ਕਦੇ ਕੋਈ ਇੱਕ ਇਨਸਾਨ ਨਹੀਂ ਕਰ ਸਕਦੇ, ਸਾਰੀ ਟੀਮ ਦੇ ਨਾਲ ਇਹ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ ਜੀ। ਔਰ ਆਪ ਸਾਰੇ ਭੈਣ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ, ਕਿਉਂਕਿ ਜੋ ਤੁਸੀਂ ਸਪੋਰਟ ਇਸ ਘਰ ਦੀ ਕਰਦੇ ਹੋ, ਉਹਦੇ ਨਾਲ ਇਹ ਘਰ ਅੱਗੇ ਅੱਗੇ ਵਧ ਰਿਹਾ ਜੀ। ਤੁਸੀਂ ਅਰਦਾਸਾਂ ਕਰਿਓ, ਤੁਸੀਂ ਆਪਣੇ ਦਾਦਾ ਜੀ ਜਾਣ ਕੇ, ਆਪਣੇ ਪਿਤਾ ਜੀ ਜਾਣ ਕੇ ਅਰਦਾਸ ਕਰਿਓ ਬਾਪੂ ਜੀ ਲਈ, ਤਾਂ ਜੋ ਇਹਨਾਂ ਦੀ ਸਿਹਤਯਾਬੀ ਲਈ, ਇਹਨਾਂ ਦੀ ਜਿਹੜੀ ਜ਼ਿੰਦਗੀ ਆ, ਉਹ ਜਿਹੜਾ ਸਮਾਂ, ਮਤਲਬ ਚੰਗਾ ਜਿਹੜਾ ਜੀਵਨ ਬਿਤਾ ਸਕਣ, ਇੱਜ਼ਤ ਦੀ ਜ਼ਿੰਦਗੀ ਔਰ ਇੱਜ਼ਤ ਦੀ ਜਿਹੜਾ ਰੋਟੀ ਖਾ ਸਕਣ। ਧੰਨਵਾਦ ਜੀ। ਅਸੀਂ ਪਟਿਆਲੇ ਤੋਂ ਭਾਦਸੋਂ ਰੋਡ ਦੇ ਉੱਪਰ ਲਚਕਾਣੀ ਪਿੰਡ ਦੇ ਵਿੱਚੋਂ ਇਹ ਵੀਡੀਓ ਸਾਂਝੀ ਕੀਤੀ ਆ। ਇੱਥੇ ਕਾਫੀ ਵੱਡੀ ਮਾਤਰਾ ਦੇ ਵਿੱਚ ਘਰ ਬਣ ਰਿਹਾ। ਆਪ ਦੇ ਸਾਥ ਦੀ ਬਹੁਤ ਲੋੜ ਆ। ਤੁਸੀਂ ਚੀਜ਼ਾਂ ਦੇ ਰੂਪ ਦੇ ਵਿੱਚ ਜ਼ਰੂਰ ਸੰਸਥਾ ਦੀ ਬਾਂਹ ਫੜੋ, ਤਾਂ ਜੋ ਇਸ ਘਰ ਨੂੰ ਹੋਰ ਵੱਡਾ ਬਣਾ ਕੇ ਇੱਥੇ ਬਾਪੂ ਜੀ ਵਰਗੇ ਹੋਰ ਕਿੰਨੇ ਵੀਰ ਨੇ ਜਿਹੜੇ ਸੜਕਾਂ ਦੇ ਉੱਪਰ ਨਰਕ ਭਰੀ ਜ਼ਿੰਦਗੀ ਕੱਟਦੇ ਨੇ, ਉਹਨਾਂ ਨੂੰ ਚੰਗਾ ਜੀਵਨ ਜਿਹੜਾ ਮਿਲ ਸਕੇ ਜੀ। ਧੰਨਵਾਦ ਜੀ, ਹੱਸਦੇ ਵੱਸਦੇ ਰਹੋ। ਕੋਈ ਗਲਤੀ ਹੋ ਗਈ ਹੋਵੇ ਮਾਫੀ ਦਿਓ, ਕਿਉਂਕਿ ਅਸੀਂ ਤੁਹਾਡੇ ਛੋਟੇ ਜਿਹੇ ਬੱਚੇ ਹਾਂ, ਕਿਸੇ ਦੇ ਭਰਾ, ਕਿਸੇ ਦੇ ਵੱਡੇ, ਕਿਸੇ ਦੇ ਛੋਟੇ। ਇਸ ਕਰਕੇ ਆਪ ਜੀ ਮਾਫੀ ਦਿਓ, ਹੱਸਦੇ ਵੱਸਦੇ ਰਹੋ, ਅਰਦਾਸਾਂ ਕਰਦੇ ਰਹੋ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਜੀ ਠੀਕ ਹੋ ਤੁਸੀਂ? ਠੀਕ ਹੋ ਹੁਣ? ਕੋਈ ਰਾਹਤ ਮਿਲੀ ਜੀ? ਤੁਹਾਡੇ ਬੱਚੇ ਕਿੰਨੇ ਨੇ ਜੀ? ਤਿੰਨ। ਕੀ ਨਾਮ ਆ ਜੀ ਬੱਚਿਆਂ ਦਾ? ਉਹ ਸਾਂਭਦੇ ਕਿਉਂ ਨਹੀਂ ਤੁਹਾਨੂੰ? ਤੁਹਾਨੂੰ ਉਹ ਘਰੇ ਕਿਉਂ ਨਹੀਂ ਰੱਖਦੇ ਜੀ? ਹੈਂ ਜੀ? ਨੌਕਰੀ ਲੱਗੇ ਪਏ ਨੇ ਜੀ। ਠੀਕ ਹੈ ਜੀ। ਨਾਭੇ ਹੀ ਆ ਘਰ ਉਹਨਾਂ ਦਾ? ਨਾਭੇ ਹੀ ਆ ਉਹਨਾਂ ਦਾ ਘਰ? ਨਾਭੇ ਹੀ ਆ ਜੀ। ਕਿੱਥੇ ਆ ਜੀ ਘਰ? ਹਾਈ ਕੋਰਟ ਕੋਲੇ। ਅੱਛਾ ਜੀ। ਤੇ ਉਹ ਮਤਲਬ ਕੀ ਨਾਮ ਆ ਤੁਹਾਡੇ ਬੱਚਿਆਂ ਦਾ? ਹੈਂ ਜੀ? ਧਰਮਪਾਲ। ਉਹਨੂੰ ਪਤਾ ਨਹੀਂ ਸੀ ਵੀ ਮੇਰੇ ਬਾਪੂ ਜੀ ਸੜਕਾਂ ਦੇ ਉੱਪਰ ਰੁਲ ਰਹੇ ਨੇ? ਤੁਹਾਨੂੰ ਸਾਂਭਿਆ ਕਿਉਂ ਨਹੀਂ ਉਹਨਾਂ ਨੇ ਜੀ? ਹੈਂ ਜੀ? ਹੈਂ ਜੀ? ਵਿਹਲਾ ਤਾਂ ਹੈਗਾ। ਜਿਵੇਂ ਤੁਹਾਡੇ ਬੱਚਿਆਂ ਨੇ ਤੁਹਾਨੂੰ ਸਾਂਭਿਆ
ਵਿਹਲਾ ਕਰਾ, ਵਿਹਲਾ।
ਹੈਂ ਜੀ?
ਨਾਮ ਉਹ ਛੋਟਾ ਬੱਚਾ।
ਅੱਛਾ ਜੀ। ਤਿੰਨ ਜਵਾਕ ਨੇ, ਹੈ ਨਾ ਜੀ? ਤਿੰਨ।
ਹਾਂ ਜੀ।
ਕੁੜੀ, ਭੈਣ ਵੀ ਹੈਗੀ ਕੋਈ, ਬੱਚਾ, ਬੇਟੀ ਵੀ ਹੈਗੀ?
ਹਾਂ ਜੀ।
ਠੀਕ ਆ, ਉਹ ਕੀ ਕੰਮ ਕਰਦੇ ਨੇ ਜੀ?
ਪੜ੍ਹੇ ਲਿਖੇ ਭਾਈ।
ਪੜ੍ਹੇ ਲਿਖੇ ਨੇ ਜੀ, ਫੇਰ ਵੀ ਸੜਕਾਂ ਤੇ ਬਜ਼ੁਰਗ ਰੁਲਦੇ ਹੋਣ, ਲੱਖ ਦੀ ਲਾਹਨਤ ਆ ਜੀ। ਮਤਲਬ ਅਸੀਂ ਤਾਂ ਇਹ ਕਹਿ ਸਕਦੇ ਹਾਂ, ਇਹ ਬਜ਼ੁਰਗਾਂ ਨੂੰ ਅੱਜ ਤਾਂ ਸਮਾਂ ਮਤਲਬ, ਹਾਂਜੀ।
ਥਾਲਾ ਨਾ, ਹਾਂ।
ਹਾਂਜੀ।
ਥਾਲਾ।
ਥਾਲਾ ਜੀ?
ਹਾਂ, ਹਾਂ, ਸਰਵਿਸ ਕਰਾਂ।
ਹਾਂਜੀ।
ਸਰਵਿਸ।
ਕੀ ਕਹਿੰਦੇ ਹੋ?
ਸਰਵਿਸ ਕਰਾਂ।
ਹਾਂਜੀ।
ਥਾਣਾ ਮਾ ਮੁਹੱਲੇ।
ਨਹੀਂ, ਸਮਝ ਨਹੀਂ ਲੱਗ ਰਹੀ ਜੀ। ਪਰ ਹੈ ਜੀ?
ਮੁਹੱਲੇ।
ਮੁਹੱਲੇ 'ਚ
ਲਿਖ ਕੇ ਦਿੱਤਾ।
ਲਿਖ ਕੇ ਦਿੱਤਾ ਵਾ ਜੀ? ਨਹੀਂ, ਉਹਨਾਂ ਨੇ ਲਿਖ ਕੇ ਦਿੱਤਾ ਵੀ ਅਸੀਂ ਬਾਪੂ ਨੂੰ ਸਾਂਭਣਾ ਨਹੀਂ।
ਸਮਝਾ ਦੇ ਤਾਂ ਯਾਰ ਦਰੋਗਾ ਹੋਣਾ।
ਸਮਝ ਨਹੀਂ ਲੱਗ ਰਹੀ। ਕੋਈ ਨਾ ਸੰਗਤ ਜੀ, ਅਸੀਂ ਬਾਅਦ ਚੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ, ਪਰ ਇੱਕ ਗੱਲ ਤਾਂ ਕਲੀਅਰ ਹੈ ਵੀ ਤਿੰਨ ਬੱਚੇ ਨੇ ਬਜ਼ੁਰਗਾਂ ਦੇ, ਫੇਰ ਵੀ ਸੜਕਾਂ ਦੇ ਉੱਪਰ ਰੁਲਣ, ਮਤਲਬ ਇਹ ਬੜੀ ਸ਼ਰਮ ਦੀ ਗੱਲ ਆ। ਆਪ ਜੀ ਧਿਆਨ ਰੱਖੋ ਇਹ ਚੀਜ਼ਾਂ ਤੋਂ। ਜਿਹੜੇ ਇਨਸਾਨਾਂ ਨੇ ਆਪਾਂ ਨੂੰ ਪਾਲ ਪੋਸ ਕੇ ਐਡੇ ਵੱਡੇ ਕਰਤਾ, ਉਹ ਸੜਕਾਂ ਤੇ ਰੁਲਣ, ਲੱਖ ਦੀ ਲਾਹਨਤ ਆ ਸਾਡੇ ਐਸੇ ਨੌਜਵਾਨਾਂ ਦੇ ਔਰ ਐਸੇ ਧੀਆਂ ਪੁੱਤਾਂ ਦੇ। ਮਤਲਬ ਕਦੇ ਨਹੀਂ ਹੋਣਾ ਚਾਹੀਦਾ। ਬੁਢਾਪੇ ਦਾ ਜੀਵਨ ਬਜ਼ੁਰਗਾਂ ਦਾ, ਚਾਹੇ ਉਹ ਗਰੀਬੀ ਆ ਚਾਹੇ ਅਮੀਰੀ ਆ, ਪਰ ਰਹੇ ਚੈਨ ਨਾਲ ਜੀ। ਦੋ ਵਕਤ ਦੀ ਰੋਟੀ ਮਿਲੇ, ਇੱਜ਼ਤ ਮਿਲੇ, ਗਾਲਾਂ ਨਾ ਮਿਲਣ, ਛਿੱਤਰ ਨਾ ਮਿਲਣ। ਇਸ ਕਰਕੇ ਕਈ ਵਾਰੀ ਘਰਾਂ 'ਚ ਦੇਖਦੇ ਹਾਂ ਵੀ ਭਾਈ ਸਾਡੇ ਅੱਗੇ ਬੱਚੇ ਨੇ, ਅਸੀਂ ਕਿੱਦਾਂ ਰਹੀਏ, ਕਿੱਥੇ ਰੱਖੀਏ ਇਹਨੂੰ। ਪਰ ਜਿਹਨੇ ਤੁਹਾਨੂੰ ਪਾਲ ਪੋਸ ਕੇ ਵੱਡਾ ਕੀਤਾ, ਉਹਨੂੰ ਨਾ ਧੱਕੇ ਮਾਰੋ, ਤੁਹਾਨੂੰ ਕਦੇ ਸੁੱਖ ਨਹੀਂ ਮਿਲਣਾ ਜ਼ਿੰਦਗੀ 'ਚ। ਤੁਹਾਡੇ ਬੱਚੇ ਇੱਦਾਂ ਹੀ ਕਰਨਗੇ ਤੁਹਾਡੇ ਨਾਲ। ਇਸ ਕਰਕੇ ਜ਼ਰੂਰ ਧਿਆਨ ਰੱਖੋ ਇਹਨਾਂ ਚੀਜ਼ਾਂ ਦਾ। ਬਾਕੀ ਬਾਪੂ ਜੀ ਨੂੰ ਅਸੀਂ ਬਾਅਦ ਚੋਂ ਗੱਲਾਂ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਇਹ ਹਾਲਾਤ ਕਿਵੇਂ ਬਣੇ। ਕਈ ਮਤਲਬ ਬੰਦਿਆਂ ਨੇ ਦੱਸਿਆ ਜੀ, ਜਦੋਂ ਆਪਾਂ ਸਟੇਟਸ ਪਾਇਆ ਇੰਸਟਾ ਤੇ, ਵੀ ਇਹ ਇਹਨਾਂ ਹਾਲਾਤਾਂ ਦੇ ਵਿੱਚ ਬਹੁਤ ਸਾਲਾਂ ਤੋਂ ਨੇ, ਹੱਦ ਤੋਂ ਵੱਧ ਇਹ ਸਮਾਂ ਲੰਘ ਗਿਆ ਜੀ। ਮਤਲਬ ਕਈ ਸਾਲ ਬੀਤ ਗਏ ਜੀ, 30 ਸਾਲ ਪਲੱਸ ਬੀਤ ਗਏ ਜੀ। ਬਾਪੂ ਜੀ ਦੀ ਉਮਰ ਵੀ ਮੈਨੂੰ ਲੱਗਦਾ 80-90 ਸਾਲ ਦੇ ਜਿਵੇਂ ਇੱਦਾਂ ਹੋਣੀ, ਇੰਨੇ ਬਿਰਧ ਨੇ ਜੀ। ਧੰਨਵਾਦ ਜੀ, ਹੱਸਦੇ ਵਸਦੇ ਰਹੋ, ਮਹਾਰਾਜ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।